ਤਾਂ ਜਿਹੜੇ punjab ਦੇ ਹਾਲਾਤ ਨੇ ਉਹ ਥੋੜੇ ਜਿਹੇ ਹੋਰ ਗਰਮ ਹੋ ਜਾਂਦੇ ਨੇ, ਕਿਉਂਕਿ ਕੁਝ ਘਟਨਾਵਾਂ ਹੋਈਆਂ ਨੇ ਬੰਬਾਂ ਦੀਆਂ, ਗ੍ਰਨੇਡਾਂ ਦੀਆਂ, ਤੇ ਕੁਝ ਇਹ ਘਟਨਾ ਹੋ ਗਈ, ਤਾਂ ਕਿ punjab ਦਾ ਜਿਹੜਾ ਮਾਹੌਲ ਹੈ ਉਹ ਸ਼ਾਂਤੀਪੂਰਵਕ ਨਾ ਰਹੇ।
ਜੀ, ਸਹੀ ਗੱਲ ਹੈ ਜੀ,
ਇਸ ਦੇ ਵਿੱਚ ਮਾਹੌਲ ਦੇ ਵਿੱਚ ਲਾਂਬੂ ਲਾਉਣ ਦੀ ਜਿਹੜੀ ਕੋਸ਼ਿਸ਼ ਹੈ, ਉਹ ਸਾਡੀਆਂ ਜਿਹੜੇ ਗਵਾਂਢੀ ਸਰਕਾਰਾਂ ਨੇ ਉਹ ਇਹਦੇ ਵਿੱਚ ਕੋਈ ਕਸਰ ਨਹੀਂ ਛੱਡ ਰੱਖੀ।
ਸਹੀ ਗੱਲ ਹੈ ਡਾਕਟਰ ਸਾਹਿਬ। ਮੈਂ ਨਾ, ਹਾਂ ਦੱਸੋ, ਤੁਸੀਂ ਦੱਸੋ ਪਹਿਲਾਂ।
ਹੁਣ ਆ ਜਾਓ ਗੱਲ, ਹਾਂਜੀ, ਹੁਣ ਆ ਗਈ ਗੱਲ ਬਾਬੇ ਦੇ ਪਰੋਲ ਦੀ।
ਜੀ।
ਵੀ ਪਰੋਲ ਹੈ ਜਿਹੜਾ, ਦੇਖੋ ਕਾਨੂੰਨ ਦੇ ਮੁਤਾਬਕ ਜੋ ਵੀ ਮਿਲਦਾ ਉਹ ਮਿਲਣਾ ਚਾਹੀਦਾ, ਹਰ ਇੱਕ ਕੈਦੀ ਨੂੰ ਮਿਲਣਾ ਚਾਹੀਦਾ, ਚਾਹੇ ਉਹ ਬੰਦੀ ਸਿੰਘ ਨੇ, ਚਾਹੇ ਉਹ ਬੇਬੰਦੀ ਸਿੰਘ ਨੇ, ਚਾਹੇ ਪੌਣੇ ਛੇ ਲੱਖ ਬੰਦਾ ਹਿੰਦੁਸਤਾਨ ਦੀਆਂ ਜੇਲ੍ਹਾਂ 'ਚ ਹੈ, ਚਾਹੇ ਨੌ ਹਜ਼ਾਰ ਬੰਦਾ ਹਿੰਦੁਸਤਾਨ ਤੋਂ ਬਾਹਰ ਦੀਆਂ ਜੇਲ੍ਹਾਂ ਵਿੱਚ ਵੀ ਹੈ, ਉਹਨਾਂ ਨੂੰ ਵੀ ਮਿਲਣਾ ਚਾਹੀਦਾ।
ਜੀ ਜੀ
ਮੈਂ ਤਾਂ ਕਿੱਦੇ ਦੀ ਮੰਗ ਕਰਦਾ ਇਹ ਵੀ ਜਿਹੜੇ ਸਾਡੇ ਇਕੱਲੇ ਕੈਦੀ ਨੇ, ਇਕੱਲੇ ਬੰਦੀ ਸਿੰਘ ਸਾਡੇ ਕੈਦੀ ਨਹੀਂ ਹਨ, ਸਾਡਾ ਬਹੁਤ ਦੁਨੀਆ ਬਹੁਤ ਜਿਹੜੀ ਆ ਉਹ ਕੈਦਾਂ ਦੇ ਵਿੱਚ ਬੈਠੀ ਹੈ। ਸਾਰਿਆਂ ਦੇ ਉੱਤੇ ਕਾਨੂੰਨ ਇਹੋ ਜਿਹਾ ਬਣਾਉਣਾ ਚਾਹੀਦਾ ਵੀ ਜਿਹੜੇ ਉਹ ਆਪਦੇ ਪਰਿਵਾਰ ਦੇ ਵਿੱਚ ਆ ਵੀ ਸਕਣ, ਚਾਹੇ ਉਹਨਾਂ ਨੇ ਕੋਈ ਗੁਨਾਹ ਕੀਤਾ ਚਾਹੇ ਨਹੀਂ ਗੁਨਾਹ ਕੀਤਾ, ਜਦੋਂ ਦੋਸ਼ੀ ਪਾਏ ਗਏ ਤਾਂ ਉਹ ਕੈਦੀ ਨੇ। ਕੈਦੀਆਂ ਨੂੰ ਵੀ, ਕੈਦੀਆਂ ਦੇ ਕੁਝ ਅਧਿਕਾਰ ਹੁੰਦੇ ਨੇ, ਉਹਨਾਂ ਨੂੰ ਉਹਨਾਂ ਦੇ ਅਧਿਕਾਰ ਸਰਕਾਰ ਨੂੰ ਇਮਾਨਦਾਰੀ ਨਾਲ ਲਾਗੂ ਕਰਨੇ ਚਾਹੀਦੇ ਨੇ, ਤੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਨੂੰ ਵੀ ਉਸ ਹਿਸਾਬ ਨਾਲ ਕੈਦੀਆਂ ਦੇ ਹੱਕ ਦੇ ਉੱਤੇ ਇਹ ਕੈਦੀਆਂ ਦੇ ਹਿਸਾਬ ਨਾਲ ਗੱਲ ਕਰਨੀ ਚਾਹੀਦੀ ਹੈ, ਨਾ ਕਿ ਮਤਲਬ ਹੱਲਾ ਗੁੱਲਾ ਮਚਾਉਣਾ ਚਾਹੀਦਾ।
ਜੀ। ਡਾਕਟਰ ਸਾਹਿਬ, ਇੱਕ ਗੱਲ ਸਮਝ ਨਹੀਂ ਆਉਂਦੀ ਕਿ ਜਦੋਂ ਇਸ ਨੂੰ ਸਜ਼ਾ ਹੋਈ ਸੀ ਤਾਂ ਇਹ ਸਪੈਸ਼ਲ ਆਰਡਰ ਸੀਗੇ ਲਿਖਤੀ ਇਹਦੀ ਜੱਜਮੈਂਟ ਵੀ ਇਹ ਸੁਨਾਰੀਆ ਆਪਣੇ ਡੇਰੇ ਕਦੇ ਵੀ ਨਹੀਂ ਜਾਏਗਾ, ਕਿਉਂਕਿ ਇਹਨੂੰ ਉਹ ਡੇਰੇ 'ਚੋਂ ਬਹੁਤ ਔਖਾ ਗ੍ਰਿਫਤਾਰ ਕੀਤਾ ਗਿਆ ਸੀ, ਉੱਥੋਂ ਬਹੁਤ ਕੁਝ ਬਰਾਮਦ ਹੋਇਆ ਸੀ। ਪਰ ਪਤਾ ਨਹੀਂ ਸਰਕਾਰਾਂ ਹਾਈ ਕੋਰਟ ਤੋਂ ਜਾਂ ਕੋਰਟ ਤੋਂ ਉੱਪਰ ਨੇ, ਮਾਨਯੋਗ ਜੱਜਾਂ ਦੀਆਂ ਜੱਜਮੈਂਟਾਂ ਉੱਥੇ ਖਤਮ ਹੋ ਜਾਂਦੀਆਂ ਨੇ, ਸਿਰਫ ਸਰਕਾਰਾਂ ਜੋ ਕਹਿੰਦੀਆਂ ਉਹ ਕਰ ਦਿੰਦੀਆਂ ਨੇ।
ਤੁਹਾਨੂੰ ਮੈਂ ਇਹ ਦੱਸ ਦਿੰਦਾ ਜਿਹੜਾ ਸਰਸੇ ਵਾਲਾ ਹੈਗਾ, ਮੈਂ ਸਰਸੇ ਵਾਲੇ ਦਾ ਪੱਖੀ ਨਹੀਂ ਹੈਗਾ, ਮੈਂ ਸਰਸੇ ਵਾਲੇ ਦਾ ਵਿਰੋਧੀ ਹਾਂ,
ਜੀ ਜੀ
ਪਰ ਕੁਝ ਗੱਲਾਂ ਨੇ ਜਿਹੜੀਆਂ ਕਰਨੀਆਂ ਬਣਦੀਆਂ ਹੁੰਦੀਆਂ ਨੇ।
ਜੀ
ਜਿਹੜਾ ਬਾਬਾ ਇਹ ਬਾਬੇ ਦੇ ਸਰਕਾਰ ਨਾਲ ਸੰਬੰਧ ਨੇ, ਇਹਨਾਂ 'ਚ ਕੋਈ ਦੋ ਰਾਇ ਨਹੀਂ।
ਜੀ ਜੀ ਸਹੀ ਗੱਲ
ਜਿਹੜੇ ਬਾਬੇ ਦੇ ਭਗਤ ਨੇ ਉਹ ਬਾਬੇ ਪਿੱਛੇ ਆਪਦੀਆਂ ਜਾਨਾਂ ਕੁਰਬਾਨ ਕਰਨ ਨੂੰ ਤਿਆਰ ਨੇ, ਇਹਦੇ ਵਿੱਚ ਵੀ ਕੋਈ ਅਤਕਥ ਨਹੀਂ।
ਜੀ। ਹਾਂ, ਇਹਦੀ ਉਦਾਹਰਨ ਮੈਂ ਵੀ ਤੁਹਾਨੂੰ ਇੱਕ ਦਾਂਗਾ, ਪਹਿਲਾਂ ਤੁਸੀਂ ਆਪਣੀ ਗੱਲ ਖਤਮ ਕਰੋ।
ਹਾਂ, ਜਿਹੜੇ ਆਪਣੇ punjab ਦੇ ਵਿੱਚ ਬੰਦੀ ਸਿੰਘਾਂ ਦੇ ਨਾਲ ਆਪਾਂ ਕੰਪੇਅਰ ਕਰਦੇ ਹਾਂ, ਬੰਦੀ ਸਿੰਘ ਨੇ ਜਿਹੜੇ ਉਹ ਸਿੱਖ ਧਰਮ ਨੂੰ ਬਿਲੋਂਗ ਕਰਦੇ ਨੇ।
ਜੀ ਜੀ
ਸਿੱਖ ਧਰਮ ਬਹੁਤ ਛੋਟੇ ਛੋਟੇ ਗੁੱਟਾਂ ਦੇ ਵਿੱਚ ਵੰਡਿਆ ਹੋਇਆ।
ਜੀ ਜੀ
ਜੇ ਤਾਂ ਬੰਦੀ ਸਿੰਘ ਮਤਲਬ ਜਿਹੜੇ ਲੀਡਰ ਨੇ, ਹੀਰੋ ਨੇ, ਉਹ ਸਮੁੱਚੇ ਸਿੱਖ ਜਮਾਤ ਦੇ ਨੇ, ਪਰ ਕੁਛ ਸੋਚਾਂ ਨੇ ਉਹਨਾਂ ਦੀਆਂ ਸੋਚਾਂ ਦੇ ਵਿੱਚ ਜਾਂ ਕੁਛ ਗੁੱਟਾਂ ਨੇ ਉਹਨਾਂ ਨੂੰ ਇਸ ਤਰ੍ਹਾਂ ਉਹਨਾਂ ਦੇ ਅੰਦਰ ਭਰਤਾ ਵੀ ਉਹ ਇੱਕ ਗੁੱਟ ਦੀ ਨੁਮਾਇੰਦਗੀ ਕਰਨ ਲੱਗ ਗਏ, ਜਿਹਦੇ ਕਾਰਨ ਸਿੱਖ ਜਗਤ ਹੈ ਜਿਹੜਾ ਉਹ ਤਾਂ ਹੋਰ ਹਿਸਾਬ ਨਾਲ ਉਹਨਾਂ ਦੀ ਰਿਹਾਈ ਮੰਗਣ ਲੱਗ ਗਿਆ।
ਜੀ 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 ਜੀ।
ਨਾਲ ਉਹ ਸੰਬੰਧਿਤ ਹੋ ਗਏ।
ਜੀ।
ਉਹ ਗੁੱਟ ਸਿਆਸਤ ਕਰਦਾ, ਉਹ ਸਿਆਸਤ ਦੇ ਵਿੱਚ ਭਾਰੂ ਹੈ।
ਜੀ।
ਉਹ ਸੈਂਟਰ ਨਾਲ ਵੀ ਉਹਨਾਂ ਦੇ ਸੰਬੰਧ ਨੇ।
ਜੀ।
ਉਹ ਚਾਹੇ ਤਾਂ ਉਹ ਗਰਾਊਂਡ ਦੇ ਉੱਤੇ ਇਸ ਤਰ੍ਹਾਂ ਬੰਦੀ ਸਿੰਘਾਂ ਨੂੰ ਛਡਾਉਣ ਦਾ ਪੱਖ ਕਰਦੇ ਨੇ
ਜੀ।
ਮਤਲਬ ਅਸਲ ਤਨੋਂ ਮਨੋਂ ਉਹ ਬੰਦੀ ਸਿੱਖਾਂ ਦੇ ਉੱਤੇ ਉਹ ਸਿਆਸਤ ਕਰਦੇ ਨੇ।
ਜੀ।
ਉਹ ਇਸ ਤਰ੍ਹਾਂ ਦਾ ਪ੍ਰੈਸ਼ਰ ਪਾਉਂਦੇ ਨੇ ਸੈਂਟਰ ਸਰਕਾਰ ਦੇ ਉੱਤੇ ਵੀ ਤੁਸੀਂ ਇਹਨਾਂ ਨੂੰ ਨਾ ਛੱਡੋ ਮਹਾਰਾਜ, ਸਾਡੀ ਸਿਆਸਤ ਦੇ ਤੌਰ ਤੇ ਅਸੀਂ ਖਤਮ ਹੋ ਜਾਂਗੇ। ਉਹ ਲੋਕਾਂ ਦੇ ਵਿੱਚ ਤਾਂ ਉਹ ਇਹ ਕਹਿੰਦੇ ਨੇ ਵੀ ਅਸੀਂ ਛਡਾਉਣ ਵਾਲੇ ਪੱਖ 'ਚ ਆ ਪਰ ਸਰ ਉਹਨਾਂ ਦਾ ਜ਼ੋਰ ਹੈ, ਉਹ ਉੱਪਰ ਜਾ ਕੇ ਕਹਿੰਦੇ ਵੀ ਇਹਨਾਂ ਨੂੰ ਨਾ ਛੱਡਿਓ, ਸਾਡੀ ਸਿਆਸਤ ਖਤਮ ਹੋ ਜੂ।
ਜੀ, ਜੀ
ਇਸ ਕਰਕੇ ਬੰਦੀ ਸਿੰਘਾਂ ਨੂੰ ਸਿੱਖਾਂ ਦੇ ਜਿਹੜੇ ਗੁੱਟ ਨੇ ਆਪ 'ਚ ਉਹ ਉਲਝਾ ਕੇ ਆਪ ਦੀ ਸਿਆਸਤ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹ ਵਿਚਾਰੇ ਉੱਥੇ ਫਸੇ ਬੈਠੇ ਨੇ।
ਜੀ ਜੀ
ਉਹਨਾਂ ਬਾਰੇ ਕੋਈ ਇਹ ਤਨੋਂ ਮਨੋਂ ਸੋਚ ਨਹੀਂ ਰਹੇ। ਜੇ ਇਹ ਤਨੋਂ ਮਨੋਂ ਸੋਚਦੇ ਹੋਣ ਤਾਂ ਬੰਦੀ ਸਿੰਘ ਕਿੱਦੇ ਦੇ ਬਾਹਰ ਆ ਜਾਂਦੇ।
ਡਾਕਟਰ ਸਾਹਿਬ, ਮੈਂ ਤੁਹਾਨੂੰ ਇਹਨਾਂ ਦੀ ਇੱਕ ਉਦਾਹਰਨ ਦਿੰਦਾ। ਜਦੋਂ ਇਸ ਬਾਬੇ ਨੂੰ ਸਜ਼ਾ ਹੋਈ ਸੀ, ਤੁਹਾਨੂੰ ਯਾਦ ਹੋਣਾ ਕਿ ਇਹਨੂੰ ਸਜ਼ਾ ਹੋਈ ਸੀ ਤਾਂ ਇੱਕ ਤਰੀਕ, ਦੋ ਤਰੀਕ, ਏਦਾਂ ਤਰੀਕਾ, ਤੀਜੀ ਚੌਥੀ ਤਰੀਕ ਤੇ ਸਜ਼ਾ ਹੋਈ ਸੀ। ਉਸ ਦੌਰਾਨ ਪਟਿਆਲਾ ਜੇਲ੍ਹ ਦੇ ਵਿੱਚ ਇਹਦਾ ਇੱਕ ਪ੍ਰੇਮੀ ਸੀ ਮੁੰਡਾ, ਮੈਨੂੰ ਨਾਮ ਨਾਮ ਭੁੱਲ ਗਿਆ ਉਹਦਾ, ਤੇ ਉਹ ਬੰਦਾ ਕੰਟੀਨ ਦਾ ਯਾਨੀ ਕਿ ਸੰਚਾਲਕ ਸੀ, ਸਾਰਾ ਅੰਡਰ ਉਹਦੇ ਅੰਡਰ ਸੀ ਕੰਟੀਨ ਤੇ ਲੰਗਰ ਦਾ।
ਹਾਂ ਹਾਂ
ਉਹ ਉਹ ਬੰਦਾ ਆਪਸ 'ਚ ਹਵਾਲਾਤੀ ਕੈਦੀ ਕਹਿੰਦੇ ਵੀ ਤੇਰੇ ਬਾਬੇ ਨੂੰ ਸਜ਼ਾ ਹੋ ਰਹੀ ਹੈ, ਬਾਬੇ, ਉਹ ਮਜ਼ਾਕ ਮਜ਼ਾਕ ਕਰਦੇ ਉਹ ਗੱਲ ਕਾਫੀ ਵੱਧ ਗਈ। ਗੱਲ ਇੰਨੀ ਵੱਧ ਗਈ ਕਿ ਜਿਸ ਦਿਨ ਸਜ਼ਾ ਹੋਈ ਉਸ ਬੰਦੇ ਨੇ ਪੰਦਰਾਂ ਸੋਲਾਂ ਸੌ ਬੰਦਿਆਂ ਦੀ ਰੋਟੀ ਤਿਆਰ ਹੀ ਨਹੀਂ ਕਰਨ ਦਿੱਤੀ, ਹੜਤਾਲ ਤੇ ਬੈਠ ਗਿਆ ਆਪਣੇ ਨਾਲ ਬੰਦਿਆਂ ਨੂੰ ਲੈ ਕੇ। ਔਰ ਦੁਪਹਿਰ ਤੋਂ ਬਾਅਦ ਜੋ ਸੁਪਰਡੈਂਟ ਕੋਲ ਗੱਲ ਪਹੁੰਚੀ ਤਾਂ ਜਾ ਕੇ ਉਹ ਹੜਤਾਲ ਖੁੱਲੀ। ਯਾਨੀ ਕਿ ਇਹਦੇ ਪ੍ਰੇਮੀ ਇੰਨੇ ਨੇ ਕਿ ਉਹ ਜੇਲ੍ਹ ਵਿੱਚ ਵੀ ਡਰਦੇ ਨਹੀਂ।
ਹਾਂ ਮੈਂ ਤੁਹਾਨੂੰ ਇਹੀ ਤਾਂ ਗੱਲ ਕਹਿਣਾ ਜੀ ਵੀ ਜਿਹੜੇ ਇਹਦੇ ਭਗਤ ਨੇ ਉਹ ਇਹਦੇ ਪਾਏ ਪੂਰਨਿਆਂ ਤੇ ਇਹਦੇ ਦੱਸੇ ਰਸਤੇ ਮੁਤਾਬਕ ਇਹਨਾਂ ਦੇ ਕਹਿ, ਚਾਹੇ ਉਹ ਚੰਗੇ ਨੇ ਚਾਹੇ ਗਲਤ ਨੇ, ਉਹਦੇ ਮੁਤਾਬਕ ਚੱਲਦੇ ਨੇ।
ਜੀ ਜੀ ਜੀ।
ਪਰ ਪੰਜਾਬ ਦੇ ਵਿੱਚ ਸਿੱਖ ਸਮਾਜ ਦਾ ਇਹ ਜਿਹੜੇ ਵੱਖਰੋ ਵੱਖਰੀ ਸਿਆਸੀ ਗੁੱਟ ਨੇ ਉਹ ਇੱਥੇ ਸਿਆਸਤ ਕਰਦੇ ਨੇ ਇਹਨਾਂ ਤੇ, ਉਹ ਇਹਨਾਂ ਨੂੰ ਪੌੜੀਆਂ ਬਣਾ ਕੇ ਸਿਆਸਤ ਵਾਲੇ ਕੁਰਸੀ ਦੇ ਉੱਤੇ ਜਾਣਾ ਚਾਹੁੰਦੇ ਨੇ।
ਜੀ ਜੀ।
ਇਸ ਕਰਕੇ ਇਹਨਾਂ ਦੀ ਜਿਹੜੀ ਰਿਹਾਈ ਹੈ ਬੰਦੀ ਸਿੰਘਾਂ ਦੀ ਉਹ ਰੁਕ ਰਹੀ ਹੈ।
ਡਾਕਟਰ ਸਾਹਿਬ, ਇੱਕ ਗੱਲ ਹੋਰ ਮੈਂ ਤੁਹਾਨੂੰ ਸ਼ੇਅਰ ਕਰਦਾ ਆਪਣੇ ਦਰਸ਼ਕਾਂ ਨੂੰ ਵੀ ਕਿ ਮੈਂ ਸਬੂਤ ਹਾਂ ਗੱਲ ਦਾ। ਡਾਕਟਰ ਸਾਹਿਬ, ਅਠਾਨਵੇਂ ਨੜਿਨਵੇਂ ਪਤਾ ਦੋ ਹਜ਼ਾਰ ਦੀ ਗੱਲ ਹੈ, ਮੈਂ ਉਦੋਂ ਕ੍ਰਿਕਟ ਖੇਡਦਾ ਸੀ ਪੰਜਾਬ ਯੂਨੀਵਰਸਿਟੀ ਵੱਲੋਂ। ਤਾਂ ਅਸੀਂ ਨਾ ਇੱਕ ਟੂਰਨਾਮੈਂਟ ਖੇਡਣਗੇ, ਬਾਬੇ ਦੇ ਸਰਸੇ ਗਰਾਊਂਡ ਬਣਾਇਆ ਪਿਆ, ਬਹੁਤ ਪੈਸਾ ਖਰਚਿਆ ਇਹ ਬੰਦੇ ਨੇ, ਬਹੁਤ ਜ਼ਿਆਦਾ ਪੈਸਾ। ਤਾਂ ਅਸੀਂ ਅਸੀਂ ਨਾ ਡਾਕਟਰ ਸਾਹਿਬ ਧਿਆਨ ਨਾਲ ਸੁਣਨਾ, ਫਾਈਨਲ 'ਚ ਪਹੁੰਚ ਗਏ।
ਹਾਂ
ਫਾਈਨਲ ਦੇ ਬਾਬਾ ਜੀ ਆਏ ਤਾਂ ਸਰਸੇ ਦੀ ਟੀਮ ਦਾ ਮੈਚ ਸੀ, ਤਾਂ ਗਰਾਊਂਡ ਪੂਰਾ ਖਚਾ ਖਚ ਭਰਿਆ ਸੀ, ਬਾਬੇ ਦੇ ਆਲੇ ਦੁਆਲੇ ਜਨਾਨੀਆਂ ਪੱਖੀਆਂ ਝਾੜ ਰਹੀਆਂ ਚਿੱਟੇ ਸੂਟ ਪਾ ਕੇ। ਤਾਂ ਨਾ ਮੈਂ ਪਿੱਛੇ ਖੜਾ ਸੀ, ਸਵੇਰ ਦਾ ਟਾਈਮ ਸੀ ਗਿਆਰਾਂ ਸਾਢੇ ਗਿਆਰਾਂ ਦਾ। ਮੈਂ ਕਿਸੇ ਬੰਦੇ ਨੂੰ ਕਿਹਾ, ਮੈਂ ਕਿਹਾ ਯਾਰ ਵੀ ਤੁਸੀਂ ਇੰਨੇ ਲੋਕ ਵਿਹਲੇ ਹੋ, ਮੈਚ ਦੇਖਣ ਆਏ ਹੋ ਇੰਨੀ ਗਰਮੀ 'ਚ? ਉਹ ਕਹਿੰਦਾ ਜੀ ਮੈਚ ਮੂਚ ਦੇਖਣ ਨਹੀਂ ਆਏ, ਸਾਨੂੰ ਸਾਡੇ ਬਾਬਾ ਜੀ ਦਾ ਆਰਡਰ ਹੈ ਵੀ ਅੱਜ ਜਦ ਤੱਕ ਮੈਂ ਬੈਠਾਂਗਾ ਤੁਸੀਂ ਇੱਥੇ ਬਹਿਣਾ। ਤੇ ਮੈਂ ਕਿਹਾ ਉਹ ਜਨਾਨੀਆਂ? ਤੇ ਕਹਿੰਦਾ ਜੀ ਉਹ ਜਨਾਨੀਆਂ ਜਿਹੜੀਆਂ ਉੱਥੇ ਜਨਾਨੀਆਂ ਹੀ ਬਹਿ ਸਕਦੀਆਂ ਨੇ ਆਲੇ ਦੁਆਲੇ, ਕੋਈ ਬੰਦਾ ਸੇਵਾ 'ਚ ਨਹੀਂ ਹਾਜ਼ਰ, ਸਿਰਫ ਜਨਾਨੀਆਂ ਪੱਖੇ ਝੱਲਦੀਆਂ। ਦੇਖੋ ਉੱਥੋਂ ਹੀ ਯਾਨੀ ਕਿ ਸ਼ੋਅ ਹੋ ਗਿਆ ਸੀ ਵੀ ਇਹ ਬੰਦਾ ਠੀਕ ਨਹੀਂ ਹੈ।
ਦੇਖੋ ਜੀ, ਇਹ ਤਾਂ ਇਹ ਕੋਈ ਕੱਲਾ ਇਹ ਨਹੀਂ ਜੀ ਵੀ ਆਪਾਂ ਕਹਿ ਦਈਏ ਵੀ ਬਾਕੀ ਤਾਂ ਸਾਰੇ ਹੀ ਠੀਕ ਨੇ, ਕੱਲਾ ਸਰਸੇ ਵਾਲਾ ਹੀ ਮਾੜਾ, ਇਹ ਵੀ ਗੱਲ ਨਹੀਂ ਨਾ ਹੈ।
ਨਹੀਂ ਨਹੀਂ, ਬਾਕੀ ਵੀ ਹੈ। ਹਾਂ
ਇਹ ਤਾਂ ਨੱਬੇ ਪਚਾਨਵੇਂ ਪਰਸੈਂਟ ਜਿਹੜੇ ਧਾਰਮਿਕ ਆਗੂ ਹੁੰਦੇ ਨੇ, ਧਾਰਮਿਕ, ਤੁਹਾਨੂੰ ਮੈਂ ਰੋਜ਼ ਤਾਂ ਕਹਿਣਾ ਹੁੰਦਾ, ਪੰਡਤ, ਪਾਠੀ, ਪੂਜ ਪੁਜਾਰੀ, ਪ੍ਰੀਸਟ, ਪਾਦਰੀ ਤੇ ਪਾਸਟਰ, ਇਹ ਸੱਤ ਨੇ।
ਜੀ, ਹਾਂ
ਇਹ ਸੱਤਾਂ ਕੋਲੇ ਮਤਲਬ ਪਤਾ ਨਹੀਂ ਕੀ ਹੁੰਦਾ, ਇਹਨਾਂ ਕੋਲੇ ਗਲਤ ਕੰਮਾਂ ਦਾ ਲਾਇਸੈਂਸ ਹੁੰਦਾ ਤੇ ਇਹਨਾਂ ਦੇ ਕੀਤੇ ਹੋਏ ਗਲਤ ਕੰਮਾਂ ਨੂੰ ਲੋਕ ਸਿਰ ਮੱਥੇ ਕਬੂਲ ਕਰਕੇ ਆਪਦੀ ਮਤਲਬ ਸ਼ਾਨਾਮਤੀ ਇਤਿਹਾਸ ਸਮਝਦੇ ਨੇ ਵੀ ਅਸੀਂ ਮਤਲਬ ਬਾਬੇ ਦੇ ਹੱਥੋਂ ਪ੍ਰਸ਼ਾਦ ਲੈ ਲਿਆ ਤੇ ਸਾਡੀ ਮੁਕਤੀ ਹੋ ਗਈ ਤੇ ਹੁਣ ਸਾਡੇ ਬੇੜੇ ਪਾਰ ਹੋ ਜਾਣਗੇ।
ਜੀ ਜੀ
ਮਤਲਬ ਇਸ ਤਰ੍ਹਾਂ ਦੀ ਸਾਡੇ ਜਿਹੜੀ ਅਨਪੜ੍ਹ ਜਨਤਾ ਹੈ, ਉਹਦੇ ਦਿਮਾਗ ਦੇ ਵਿੱਚ ਇਹ ਗੱਲ ਬਹਾਈ ਹੋਈ ਹੈ, ਅਰੇ ਬੈਠੀ ਹੋਈ ਹੈ, ਤੇ ਉਹ ਬਿਠਾਉਣ ਦੇ ਵਿੱਚ ਕਾਮਯਾਬ ਵੀ ਹੋ ਗਏ ਤੇ ਸਾਡੇ ਹੋ ਰਿਹਾ। ਤੇ ਕਹਿਣ ਤੋਂ ਭਾਵ ਇਹ ਹੈ ਵੀ ਜਿਹੜਾ ਵੀ ਕੋਈ ਧਾਰਮਿਕ ਸਥਾਨ ਦੇ ਉੱਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੁੰਦੀਆਂ ਨੇ, ਉਹ ਉਹਨਾਂ ਕਾਰਵਾਈਆਂ ਨੂੰ ਰੋਕਣ ਵਾਸਤੇ ਇਹ ਇਹ ਦੋਸ਼ੀ ਤਾਂ ਜਿਹੜੇ ਹੈਗੇ ਨੇ ਹੈਗੇ ਨੇ, ਉਹਨੇ ਦੋਸ਼ੀ ਅਸੀਂ ਆਪ ਪਬਲਿਕਾਂ, ਜਿਹੜੇ ਸਾਡੇ ਨੌਜਵਾਨ ਲੜਕੀਆਂ ਨੂੰ, ਬਹੂਆਂ ਨੂੰ, ਬੇਟੀਆਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਅਸੀਂ ਉੱਥੇ ਭੇਜਦੇ ਹਾਂ ਤੇ ਉਸ ਤੋਂ ਬਾਅਦ ਫਿਰ ਅਸੀਂ ਫਾਂਸੀ ਦੀ ਮੰਗ ਕਰਦੇ ਹਾਂ ਜਾਂ ਉਹਦੇ ਪਰੋਲ ਤੇ ਇਹ ਮਤਲਬ ਅੜਿੱਕਾ ਅੜਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਸੇ ਵੀ ਤਰ੍ਹਾਂ ਕਰਦੇ ਹਾਂ, ਪਰ ਪਹਿਲਾਂ ਆਪਾਂ ਆਪਣੇ ਬੱਚੇ ਬੱਚੀਆਂ ਨੂੰ ਰੋਕੋ ਜਾਣ ਤੋਂ ਨਹੀਂ ਰੋਕਣ ਦੀ ਕੋਸ਼ਿਸ਼ ਕਰਦੇ।
ਜੀ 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 ਜੀ
ਜੇ ਆਪਾਂ ਆਪਣੇ ਬੱਚੇ ਬੱਚੀਆਂ ਨੂੰ ਰੋਕ ਲਈਏ ਤਾਂ ਅਗਲੀ ਗੱਲ ਹੈ ਜਿਹੜੀ ਨਾ ਫਾਂਸੀ ਤੱਕ ਪਹੁੰਚੇ ਨਾ ਪਰੋਲ ਤੱਕ ਪਹੁੰਚੇ, ਉਹ ਆਪਦਾ ਉੱਥੇ ਆਨੰਦ ਨਾਲ ਜ਼ਿੰਦਗੀ ਬਤੀਤ ਕਰੇ ਤੇ ਬੱਚੇ ਆਪਦੇ ਘਰੇ ਆਪਦਾ ਸੁਖੀ ਕਿਤਾਬਾਂ ਪੜ੍ਹਨ, ਵਿਗਿਆਨਕ ਕਿਤਾਬਾਂ ਪੜ੍ਹਨ, ਧਾਰਮਿਕ ਕਿਤਾਬਾਂ ਪੜ੍ਹਨ, ਨੈੱਟ ਤੋਂ ਸੁਣਨ, ਹਰ ਇੱਕ ਚੀਜ਼ ਹਰ ਇੱਕ ਦੇ ਘਰੇ ਅਵੇਲੇਬਲ ਹੈ।
ਜੀ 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 ਡਾਕਟਰ ਸਾਹਿਬ, ਇੱਕ ਗੱਲ ਮੈਂ ਹੋਰ ਕਰਨਾ ਚਾਹਾਂਗਾ ਕਾਨੂੰਨ ਦੀ। ਦੇਖੋ ਡਾਕਟਰ ਸਾਹਿਬ, ਇੱਕ ਮਿੰਟ, ਸ਼ਰਮਾ ਜੀ ਆ ਗਏ ਲਾਈਨ ਤੇ, ਲੈ ਲਈਏ,
ਲੈ ਲਓ, ਲੈ ਲਓ।
ਕੱਟਿਓ ਨਾ, ਤੁਸੀਂ ਵੀ ਸੁਣਿਓ। ਹੈਲੋ ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਸ਼ਰਮਾ ਜੀ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਸੋਢੀ ਸਾਹਿਬ।
ਸ਼ਰਮਾ ਜੀ ਡਾਕਟਰ ਸਾਹਿਬ ਨਾਲ ਜੁੜੇ ਹੋਏ ਨੇ। ਮੁੱਦਾ ਅੱਜ ਦਾ ਕਿ ਆਖਰ ਬਲਾਤਕਾਰੀ ਫੇਰ ਆ ਗਿਆ ਇੱਕੀ ਦਿਨ ਦੀ ਛੁੱਟੀ ਤੇ ਸਰਸੇ ਵਾਲਾ ਬਾਬਾ।
ਹਾਂ ਦੇਖੋ, ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਇਹ ਮਾੜੀ ਕਾਰਜਕਾਰੀ ਸਰਕਾਰਾਂ ਦੀ, ਅਸੀਂ ਕਹਿੰਦੇ ਹਾਂ ਸਿਸਟਮ ਦੀ ਮਾੜੀ ਕਾਰਜਕਾਰੀ ਹੈ।
ਜੀ ਜੀ
ਅਸੀਂ ਤੁਸੀਂ ਔਰ ਮੀਡੀਆ ਜਿਹੜਾ ਜਿਹਨੂੰ ਕਹਿੰਦੇ ਸਹੀ ਤਰੀਕੇ ਨਾਲ ਕੰਮ ਕਰਦਾ, ਉਹ ਸਿਸਟਮ ਦੇ ਖਿਲਾਫ ਕਿਉਂ ਬੋਲਦਾ ਜੀ?
ਜੀ
ਇਸੀ ਕਰਕੇ ਬੋਲਦਾ ਵੀ ਇਹ ਸਮਝ ਨਹੀਂ ਜੀ ਆਉਂਦੀ ਜਿਹੜਾ ਸਾਡਾ ਸੰਵਿਧਾਨ ਦਾ ਸਿਸਟਮ ਹੈ, ਸਰਕਾਰਾਂ ਉਸ ਤੋਂ ਬਾਹਰ ਕਿਉਂ ਚੱਲਦੀਆਂ, ਜਾਂ ਉਹ ਬਾਹਰ ਚੱਲਣ ਦਾ ਉਹਨਾਂ ਨੂੰ ਡਰ ਕਿਉਂ ਨਹੀਂ ਹੈ ਵੀ ਜੇ ਅਸੀਂ ਬਾਹਰ ਚੱਲੂਗੇ? ਕਿਉਂਕਿ ਡਰ ਇਸ ਕਰਕੇ ਨਹੀਂ ਹੈ ਵੀ ਉਹਨਾਂ ਦੇ ਸਰਕਾਰਾਂ ਦੇ ਉੱਪਰ ਹੈ, ਜਿਹਦੇ ਹੱਥ 'ਚ ਲੱਠ ਆ ਜਾਂਦੀ ਉਹਦੀ ਮੱਝ ਹੋ ਜਾਂਦੀ ਹੈ ਜੀ।
ਜੀ
ਦੇਖੋ, ਇਹੀ ਸਾਡਾ ਜਿਹੜਾ ਆਮ ਵੋਟਰ, ਆਮ ਪਬਲਿਕ ਹੈ, ਉਹਨਾਂ ਦਾ ਹਮੇਸ਼ਾ ਕਹਿਣਾ ਇਹੀ ਹੁੰਦਾ, ਹਰ ਪੰਜ ਸਾਲ ਬਾਅਦ ਕਿਸੇ ਵੀ ਕਿਸਮ ਦੀ ਵੋਟ ਆਉਂਦੀ ਹੈ, ਉਹਨਾਂ ਦਾ ਕਹਿਣਾ ਇਹੀ ਹੁੰਦਾ ਵੀ ਸਾਨੂੰ ਸਾਡੇ ਬਣਦੇ ਹੱਕ ਦਿੱਤੇ ਜਾਣ, ਸਾਨੂੰ ਚੈਨ ਦੀ ਨੀਂਦ, ਸੁੱਖ ਦੀ ਰੋਟੀ ਸਾਨੂੰ ਮਿਲਦੀ ਰਹੇ। ਲੇਕਿਨ ਕਿਤੇ ਨਾ ਕਿਤੇ ਜਿਹਦੇ ਹੱਥ 'ਚ ਜਾਂਦੀ ਹੈ, ਚਾਹੇ ਉਹ ਬੀਜੇਪੀ ਸਰਕਾਰ ਆ, ਚਾਹੇ ਕਾਂਗਰਸ ਸਰਕਾਰ ਆ, ਅਕਾਲੀ ਦਲ ਸਰਕਾਰ ਆ, ਚਾਹੇ ਆਮ ਆਦਮੀ ਪਾਰਟੀ ਸੂਬਾ ਸਰਕਾਰਾਂ ਦੀ ਗੱਲ ਕਰ ਰਹੀ ਹੈ, ਉਹ ਆਪਣੀਆਂ ਮਨਮਾਨੀਆਂ ਕਰਦੇ ਆ। ਕਿਉਂ ਮਨਮਾਨੀਆਂ ਹੁੰਦੀਆਂ ਜੀ? ਇਹ ਬਹੁਤ ਜਿਹੜਾ
ਸ਼ਰਮਾ ਜੀ, ਸ਼ਰਮਾ ਜੀ, ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣੋ। ਡਾਕਟਰ ਸਾਹਿਬ ਆਏ ਨੇ, ਡਾਕਟਰ ਸਾਹਿਬ ਨੇ ਬੜਾ ਵਧੀਆ ਇੱਕ ਤਰ੍ਹਾਂ ਪੁਆਇੰਟ ਦਿੱਤਾ, ਬਹੁਤ ਵਧੀਆ ਪੁਆਇੰਟ ਦਿੱਤਾ, ਸਮਾਜ ਨੂੰ ਵਿਚਰਨਾ ਚਾਹੀਦਾ। ਮੈਂ ਤਾਂ ਕਹਿੰਦਾ ਇਹਨਾਂ ਦੀ ਗੱਲ ਤੇ ਉਹਨਾਂ ਨੇ ਤੁਹਾਡੀ ਗੱਲ ਠੀਕ ਹੈ, ਅਸੀਂ ਮੰਨਦੇ ਹਾਂ ਵੀ ਕਾਨੂੰਨ ਥੋੜੇ ਨਰਮ ਨੇ ਅਜਿਹਾ ਕਰਕੇ, ਪਰ ਡਾਕਟਰ ਸਾਹਿਬ ਦਾ ਕਹਿਣਾ ਇਹ ਹੈ ਕਿ ਅਸੀਂ ਲੋਕ ਜਿਹੜੇ, ਮੈਂ ਵੀ ਉਹਨਾਂ ਚਾਂ, ਆਪਾਂ ਆਪਣੀਆਂ ਧੀਆਂ ਭੈਣਾਂ ਨੂੰ ਕਿਉਂ ਮੱਤ ਨਹੀਂ ਦਿੰਦੇ, ਅਸੀਂ ਕਿਉਂ ਡੇਰਿਆਂ ਛੱਡਦੇ ਹਾਂ? ਫਿਰ ਕੱਲ੍ਹ ਨੂੰ ਅਸੀਂ ਮੰਗ ਕਰਦੇ ਹਾਂ ਟੀਵੀਆਂ ਦੇ ਵੀ ਫਾਂਸੀ ਹੋ ਜਾਏ, ਕਿਉਂਕਿ ਦੇਖੋ ਕਈ ਪਾਦਰੀ ਸਾਹਮਣੇ ਆ ਗਏ, ਕੱਲਾ ਕੱਲਾ ਇਹ ਬਾਬਾ ਨਹੀਂ, ਕਿੰਨੇ ਬਾਬੇ ਸਾਹਮਣੇ ਆ ਗਏ, ਆਸਾਰਾਮ ਦੀ ਤਾਜ਼ਾ ਉਦਾਹਰਨ ਹੈ, ਠੀਕ ਹੈ। ਤੇ ਫਿਰ ਅਸੀਂ ਮੰਗਾਂ ਕਰਦੇ ਹਾਂ ਵੀ ਇਹਨਾਂ ਨੂੰ ਇਨਸਾਫ ਮਿਲੇ, ਪਰ ਡਾਕਟਰ ਸਾਹਿਬ ਨੇ ਸਹੀ ਕਿਹਾ ਵੀ ਅਸੀਂ ਅੰਨੇ ਅਵੇਅਰ ਕਿਉਂ ਨਹੀਂ, ਪਿੰਡਾਂ ਸ਼ਹਿਰਾਂ ਲੋਕ ਹੀ ਆਪਣੀਆਂ ਧੀਆਂ ਭੈਣ ਨੂੰ ਕਿਉਂ ਛੱਡਦੇ ਆ ਡੇਰਿਆਂ 'ਚ?
ਦੇਖੋ ਸੋਢੀ ਸਾਹਿਬ, ਉਹ ਤਾਂ ਫਿਰ ਜਾਗਰੂਕ ਅਸੀਂ ਕਰ ਰਹੇ ਹਾਂ, ਜਾਗਰੂਕ ਸਾਨੂੰ ਹੋਣ ਦੀ ਜ਼ਰੂਰਤ ਹੈ, ਲੋਕ ਜਾਗਰੂਕ ਨਹੀਂ ਹੋ ਰਹੇ। ਪਹਿਲਾਂ ਤਾਂ ਇਹ ਸਵਾਲ ਹੈ ਜੀ।
ਜੀ।
ਦੂਜਾ ਸਵਾਲ ਇਹ ਹੈ ਵੀ ਅਗਰ ਸਰਕਾਰਾਂ ਨਹੀਂ ਆਪਣੇ ਸਿਸਟਮ, ਸਾਨੂੰ ਪੈਰ ਪਿੱਛੇ ਕਰ ਲੈਣਾ ਚਾਹੀਦਾ। ਲੋਕ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਲੋਕ ਜਿੱਧਰ ਨੂੰ ਦੇਖਦੇ ਆ ਉੱਧਰ ਨੂੰ ਬੋਲਦੇ ਆ ਵੀ ਕਿਸੇ ਪਾਸੇ ਨੂੰ ਖੜਾ ਕਰ ਦੋ ਦੁਨੀਆ ਉੱਥੇ ਕੱਟ ਪਰ ਮੈਂ ਕਹਿੰਦਾ ਕਿਹੜੀ ਪ੍ਰਕਾਰ।
ਇੱਕ ਮਿੰਟ ਸ਼ਰਮਾ ਜੀ, ਤੁਹਾਡੀ ਤੁਹਾਡੀ ਆਵਾਜ਼ ਸਾਫ਼ ਨਹੀਂ ਆ ਰਹੀ, ਕੱਟਿਓ ਨਾ। ਮੈਂ ਡਾਕਟਰ ਸਾਹਿਬ ਨੂੰ ਇੱਕ ਸਵਾਲ ਕਰਦਾ, ਡਾਕਟਰ ਸਾਹਿਬ ਨੂੰ ਕਾਨੂੰਨ ਬਾਰੇ ਨੌਲੇਜ ਹੈ। ਡਾਕਟਰ ਸਾਹਿਬ, ਮੇਰੀ ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ ਹਾਂਜੀ।
ਡਾਕਟਰ ਸਾਹਿਬ, ਇੱਕ ਨਾ ਜਿੰਨਾ ਕੁ ਮੈਨੂੰ ਪਤਾ, ਇੱਕ ਬੰਦਾ ਛੁੱਟੀ ਤੇ ਆ ਜੇ, ਕੋਈ ਬੰਦਾ ਚਾਹੇ ਕੈਦੀ ਹੋਵੇ, ਕੈਦੀ ਛੁੱਟੀ ਤੇ ਆਉਂਦੇ ਨੇ, ਹਵਾਲਾਤੀ ਆਉਂਦੇ ਨੇ ਐਮਰਜੈਂਸੀ, ਜੇ ਕੈਦੀ ਛੁੱਟੀ ਤੇ ਆ ਜੇ ਤਾਂ ਘੱਟੋ ਘੱਟ ਉਹ ਤਿੰਨ ਮਹੀਨੇ ਛੁੱਟੀ ਨਹੀਂ ਜਾ ਸਕਦਾ। ਹਾਂ, ਕੋਈ ਐਮਰਜੈਂਸੀ ਘਰ 'ਚ ਡੈਥ ਹੋ ਜੇ, ਕੁਛ ਹੋ ਜੇ, ਤਾਂ ਉਹਨੂੰ ਹਫ਼ਤੇ ਆਰਜ਼ੀ ਛੁੱਟੀ ਮਿਲਦੀ ਹੈ। ਪਰ ਇਹ ਬਾਬੇ ਹੱਥ ਦਾ ਕੋਈ ਤਿੰਨ ਮਹੀਨੇ ਨਹੀਂ ਹੈਗੇ, ਇਹ ਤਾਂ ਹਰੇਕ ਤਿੰਨ ਮਹੀਨੇ ਛੁੱਟੀ, ਤਿੰਨ ਮਹੀਨੇ ਪਹਿਲੇ ਛੁੱਟੀ ਆ ਜਾਂਦਾ।
ਦੇਖੋ ਜੀ, ਹਾਂ, ਇਹ ਜਿਹੜਾ ਹੁੰਦਾ ਨਾ ਜੀ, ਤੁਹਾਨੂੰ ਮੈਂ ਦੱਸਦਾ ਵੀ ਬਾਬਾ ਦਾ ਬਹੱਤਰ ਦਿਨਾਂ ਬਾਅਦ ਹੀ ਆ ਗਿਆ।
ਜੀ ਜੀ।
ਇਹ ਅਸਲ ਤਾਂ ਹੁੰਦਾ ਵੀ ਜਿਹੜੇ ਤਿੰਨ ਸੌ ਦੋ ਵਾਲੇ ਕੇਸ ਹੁੰਦੇ ਨੇ ਉਹਦੇ ਵਿੱਚ ਫਰਲੋ ਹੁੰਦੀ ਹੈ, ਜਿਹੜੇ ਇਹ ਛਿਆਹਠ ਛਿਹੱਤਰ ਦੇ ਪਰਚੇ ਹੁੰਦੇ ਨੇ ਇਹਨਾਂ ਦੇ ਵਿੱਚ ਤਾਂ ਫਰਲੋ ਹੁੰਦੀ ਨਹੀਂ।
ਜੀ ਜੀ ਜੀ
ਪਰ ਠੀਕ ਹੈ ਵੀ ਸਰਕਾਰੀ ਦੇ ਬਾਰੇ ਜ਼ੋਰ ਹੈ, ਅਗਲਾ ਫਰਲੋ ਲੈਂਦਾ। ਇਹ ਜਿਹੜੀ ਫਰਲੋ ਹੁੰਦੀ ਹੈ ਇਹ ਬਹੁਤ, ਮੈਂ ਧਿਆਨ ਚ ਤੁਹਾਡੇ ਲਿਆ ਦਿਆਂ ਵੀ ਫਰਲੋ ਤੇ ਪਰੋਲ ਚ ਫਰਕ ਕੀ ਹੈ।
ਦੱਸੋ
ਬਹੁਤ ਲੋਕਾਂ ਨੂੰ ਇਹ ਨਹੀਂ ਪਤਾ ਵੀ ਫਰਲੋ ਕੀ ਹੁੰਦੀ ਹੈ, ਪਰੋਲ ਕੀ ਹੁੰਦੀ ਹੈ।
ਜੀ। ਜੀ
ਪਰੋਲ ਦਾ ਤਾਂ ਹਿਸਾਬ ਕਿਤਾਬ ਉਹਦਾ ਹੁੰਦਾ, ਉਹਦੀਆਂ ਛੁੱਟੀਆਂ ਗਿਣੀਆਂ ਜਾਂਦੀਆਂ, ਉਹਨੂੰ ਓਨੇ ਦਿਨ ਪੂਰੇ ਕਰਨੇ ਪੈਂਦੇ ਆ ਜਦੋਂ ਹਿਸਾਬ ਹੁੰਦਾ ਬੈਠ ਕੇ ਆੜ੍ਹਤੀ ਨੂੰ, ਜੇ ਉਹਨੇ ਜਾਣਾ ਹੁੰਦਾ ਉਦੋਂ ਹਿਸਾਬ ਹੁੰਦਾ, ਤਾਂ ਉਹਨੂੰ ਜਿਹੜੇ ਛੁੱਟੀ ਪਰੋਲ ਹੁੰਦੇ ਆ ਉਹਦਾ ਹਿਸਾਬ ਹੁੰਦਾ।
ਠੀਕ ਹੈ ਜੀ। ਜੀ।
ਠੀਕ ਹੈ ਜੀ। ਜਿਹੜੀ ਹੁੰਦੀ ਹੈ ਜੀ ਫਰਲੋ ਇੱਕੀ ਦਿਨ ਦੀ, ਇਹਦਾ ਕੋਈ ਹਿਸਾਬ ਨਹੀਂ ਹੁੰਦਾ, ਇਹਦੀ ਉੱਥੇ ਵੀ ਹਾਜ਼ਰੀ ਹੋਈ ਹੁੰਦੀ ਹੈ ਇੱਕ ਕਿਸਮ ਦੀ, ਜੇਲ੍ਹ ਦੇ ਵਿੱਚ ਹਾਜ਼ਰੀ ਹੁੰਦੀ ਹੈ।
ਹਾਂਜੀ, ਜੀ।
ਇਹਨੂੰ ਜਿਹੜੇ ਇੱਕੀ ਦਿਨ ਨੇ ਉਹ ਜੇਲ੍ਹ ਦੇ ਵਿੱਚ ਹੀ ਕੱਟੇ ਗਿਣੇ ਜਾਂਦੇ ਨੇ।
ਜੀ।
ਸਮਝ ਗਏ ਮੇਰੀ ਗੱਲ? ਵੀ ਜਿਵੇਂ ਮੰਨ ਲਓ ਸਾਲ ਦੇ ਵਿੱਚ ਆਪਣੇ ਚੁਰਾਸੀ ਦਿਨ ਹੁੰਦੇ ਨੇ ਪਰੋਲ ਦੇ, ਤੇ ਫਰਲੋ ਦੇ ਹੁੰਦੇ ਨੇ ਇੱਕੀ ਦਿਨ।
ਹਾਂਜੀ ਹਾਂਜੀ ਜੀ, ਠੀਕ ਹੈ ਜੀ।
ਫਰਲੋ ਇਸ ਵਾਸਤੇ ਦਿੱਤੀ ਜਾਂਦੀ ਹੈ ਵੀ ਤੂੰ ਜਾ ਕੇ ਉੱਥੇ ਦੇਖ ਜਿੱਥੇ ਜਿਹਦਾ ਤੈਂ ਮਰਡਰ ਕੀਤਾ ਉਹ ਤੇਰੇ ਨਾਲ ਲੜਦੇ ਝਗੜਦੇ ਜਾਂ ਕੀ ਮਾਹੌਲ ਹੈ, ਜੇ ਤੇਰਾ ਮਾਹੌਲ ਠੀਕ ਹੈ ਤਾਂ ਤੇਰੀ ਜ਼ਮਾਨਤ ਕਰਾਂਗੇ।
ਜੀ।
ਤੇ ਜਿਹੜੀ ਛੁੱਟੀ ਹੁੰਦੀ ਹੈ, ਛੁੱਟੀ ਨਾਲ ਤਾਂ ਜਿਹੜਾ ਜਿੰਨਾ ਸਿਸਟਮ ਗਵਰਨਮੈਂਟ ਦਾ ਰੱਖਿਆ ਹੁੰਦਾ ਜੇਲ੍ਹ ਮੈਨੂਅਲ ਦੇ ਮੁਤਾਬਕ, ਉਸ ਤੋਂ ਬਾਅਦ ਫਿਰ ਉਸ ਨੂੰ ਉਹਦੀ ਜ਼ਮਾਨਤ ਉਸ ਤੋਂ ਬਾਅਦ ਹੁੰਦੀ ਹੈ। ਤਾਂ ਜਦੋਂ ਇੱਕ ਵਾਰ ਫਰਲੋ ਮਿਲ ਜਾਂਦੀ ਹੈ, ਫਰਲੋ ਤੋਂ ਬਾਅਦ ਉਹ ਬੰਦਾ ਜ਼ਮਾਨਤ ਦਾ ਹੱਕਦਾਰ ਹੋਣਾ ਸ਼ੁਰੂ ਹੋ ਜਾਂਦਾ ਹੁੰਦਾ।
ਜੀ।
ਹਾਂ, ਮੈਂ ਤੁਹਾਨੂੰ
ਪਰ ਡਾਕਟਰ ਸਾਹਿਬ, ਗੱਲ ਇਹ ਹੈ ਨਾ, ਠੀਕ ਹੈ, ਤੁਹਾਨੂੰ ਕਾਨੂੰਨ ਦੇ ਮੁਤਾਬਿਕ ਜ਼ਿਆਦਾ ਪਤਾ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਗਲਤ ਕਹਿ ਰਹੇ ਹੋ। ਮੈਂ ਤਾਂ ਇਹ ਸਵਾਲ ਉਠਾ ਰਿਹਾ ਵੀ ਇੱਕ ਵਿਅਕਤੀ ਜਦੋਂ ਇਹਨੂੰ ਕਾਬੂ ਕੀਤਾ ਗਿਆ, ਕਿੰਨਾ ਔਖਾ ਕਾਬੂ ਹੋਇਆ, ਇਹਨੂੰ ਸੁਰੰਗ ਸੁਰੰਗ ਪਤਾ ਲੱਗੀ, ਕਿੰਨੇ ਬੰਦੇ ਫੜੇ ਗਏ, ਕਿੰਨਾ ਕੋਈ ਜ਼ਬਤ ਹੋਇਆ, ਫਿਰ ਇਹ ਬੰਦੇ ਨੂੰ ਪੈਰੋਲ ਕਿਉਂ ਦਿੱਤੀ ਜਾਂਦੀ ਹੈ, ਜਦ ਕਿ ਇਹ ਬਾਹਰ ਆ ਕੇ ਫਿਰ ਬਕਵਾਸਬਾਜ਼ੀ ਭਾਸ਼ਣ ਦਿੰਦਾ, ਲੋਕਾਂ ਨੂੰ ਲੜਾਉਂਦਾ? ਸਰਕਾਰ ਨੂੰ ਇਹ ਨਹੀਂ ਚਾਹੀ ਦਿਖਦਾ ਨਹੀਂ ਵੀ ਇਹ ਬੰਦਾ ਬਾਹਰ ਜਾ ਕੇ ਮਾਹੌਲ ਖਰਾਬ ਕਰ ਸਕਦਾ ਹੈ?
ਦੇਖੋ ਜੀ, ਜੇ ਸਰਕਾਰ ਨੂੰ ਇਹ ਗੱਲ ਦਿਸਦੀ ਹੋਵੇ ਤਾਂ ਫਿਰ ਸਰਕਾਰ ਭੇਜੇ ਕਿਉਂ?
ਜੀ
ਮਤਲਬ ਅਗਲਾ ਬੰਦਾ ਵਿਸ਼ਵਾਸ ਦਿਵਾਉਂਦਾ ਸਰਕਾਰ ਨੂੰ ਵੀ ਮੇਰੇ ਜਾਣ ਨਾਲ ਬਾਹਰ ਕੋਈ ਮਾਹੌਲ ਤਣਾਅਪੂਰਨ ਨਹੀਂ ਹੁੰਦਾ। ਇਸ ਗੱਲ ਮੈਂ ਜਿੱਥੇ ਤੁਸੀਂ ਮੈਨੂੰ ਕਹੋਗੇ ਮੈਂ ਉੱਥੇ ਜਾਊਂਗਾ, ਜਿੱਥੋਂ ਤੁਸੀਂ ਮੈਨੂੰ ਮਨਾ ਕਰੋਗੇ ਮੈਂ ਉੱਥੇ ਨਹੀਂ ਜਾਊਂਗਾ।
ਜੀ
ਤਾਂ ਮਤਲਬ ਸਾਰੀਆਂ ਜਿਹੜੀਆਂ ਸ਼ਰਤਾਂ ਨੇ ਉਹ ਰਿਟਰਨ ਦੇ ਵਿੱਚ ਹੁੰਦੀਆਂ ਨੇ, ਤਾਂ ਹੀ ਡੀਸੀ ਸਾਹਿਬ ਸਟੈਂਪ ਲਾਉਂਦੇ ਹੁੰਦੇ ਨੇ।
ਜੀ ਜੀ ਜੀ
ਗੱਲ ਕਰ ਵੀ ਜਦੋਂ ਜਿਹਦਾ ਤਾਹਾਂ ਜ਼ੋਰ ਹੁੰਦਾ ਉਹਦੇ ਹੱਥ 'ਚ ਹੀ ਸਟੈਂਪ ਹੁੰਦੀ ਹੈ, ਉਹ ਆਪਦੇ ਹਿਸਾਬ ਨਾਲ ਸਟੈਂਪ ਲਾ ਲੈਂਦਾ।
ਜੀ
ਪਰ ਜਿਹੜੇ ਪਰੋਲ ਦੇ ਨਿਯਮ ਨੇ, ਨਿਯਮਾਂ ਤੋਂ ਬਾਹਰ ਕੁਝ ਨਹੀਂ ਹੈਗਾ। ਨਿਯਮਾਂ ਦੇ ਮੁਤਾਬਿਕ ਜਿਹਦਾ ਜ਼ੋਰ ਹੁੰਦਾ ਉਹ ਨਿਯਮ ਲਾਗੂ ਕਰ ਲੈਂਦਾ, ਨਿਯਮ ਬਣਾ ਲੈਂਦਾ। ਜਿਹੜੇ ਆਪਣੇ ਵਰਗੇ ਹੁੰਦੇ ਨੇ ਉਹਨਾਂ ਤੇ ਨਿਯਮ ਭਾਰੂ ਹੋ ਜਾਂਦੇ ਨੇ, ਅਫਸਰ ਸਟੈਂਪਾਂ ਨਹੀਂ ਲਾਉਂਦੇ ਤੇ ਬੰਦਾ ਉੱਥੇ ਬੈਠਾ ਜਾਪ ਕਰੀ ਜਾਂਦਾ ਰਹਿੰਦਾ, ਰੱਬ ਦਾ ਨਾਮ ਲਈ ਜਾਂਦਾ।
ਹਾਂ ਡਾਕਟਰ ਸਾਹਿਬ, ਮੈਂ ਮੇਰੇ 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 ਜ਼ਿਹਨ 'ਚ ਇੱਕ ਸਵਾਲ ਹੈ, ਮੈਂ ਸ਼ਰਮਾ ਜੀ ਕੋਲ ਜਵਾਬ ਲਾਂਗਾ, ਸ਼ਰਮਾ ਜੀ ਲਾਈਨ ਤੇ ਨੇ, ਪਹਿਲਾਂ ਤੁਸੀਂ ਦਿਓ। ਇਹ ਉਹੀ ਹਨੀਪ੍ਰੀਤ ਹੈ ਜਿਹੜੀ ਕੁਝ ਸਾਲ ਪਹਿਲਾਂ ਕਹਿ ਰਹੀ ਸਜ਼ਾ ਹੋਣ ਤੋਂ ਬਾਅਦ ਮੇਰਾ ਇੰਨਾ ਕੋਈ ਲੈਣ ਦੇਣਾ ਨਹੀਂ, ਉਹਦਾ ਘਰ ਵੀ ਅੱਗੇ ਆਇਆ ਸੀ, ਤੇ ਅੱਜ ਉਹੀ ਹਨੀਪ੍ਰੀਤ ਉਹਨੂੰ ਕੱਲ ਲੈ ਕੇ ਆ ਰਹੀ ਹੈ, ਉਹਦੇ ਨਾਲ ਡੇਰੇ 'ਚ ਰਹਿ ਰਹੀ ਹੈ। ਦੇਖੋ, ਸਰਕਾਰਾਂ ਨੂੰ ਇਹ ਦਿਖ ਨਹੀਂ ਰਿਹਾ, ਕੱਲ ਨੂੰ ਕੱਲ ਨੂੰ ਫਿਰ ਕੁਝ ਗਲਤ ਹੋ ਸਕਦਾ ਹੈ।
ਦੇਖੋ ਦੇਖੋ ਜੀ, ਦੇਖਤਾ ਸਾਰਾ ਕੁਝ ਰਿਹਾ। ਜਦੋਂ ਉਹ ਲੜਕੀ ਆਪ ਕਹਿ ਰਹੀ ਹੈ ਵੀ ਮੇਰਾ ਇਹ ਪਿਤਾ ਦੇ ਸਮਾਨ ਹੈ ਤੇ ਪਿਤਾ ਜੀ ਕਹਿ ਰਿਹਾ ਵੀ ਇਹ ਮੇਰੀ ਲੜਕੀ ਦੇ ਸਮਾਨ ਹੈ, ਫਿਰ ਮਤਲਬ ਜਦੋਂ ਮੀਆਂ ਬੀਬੀ ਰਾਜੀ ਫਿਰ ਕੀ ਕਰੂਗਾ ਕਾਜੀ?
ਜੀ ਜੀ
ਜਦੋਂ ਕੋਈ ਬੰਦਾ ਦੋਨੇ ਧਿਰਾਂ ਹੀ ਆਪ 'ਚ ਇੱਕ ਦੂਜੇ ਨੂੰ ਮਤਲਬ ਸਮਾਜ ਦੇ ਰੁਤਬੇ ਮੁਤਾਬਕ ਦੱਸਣ ਦੇ ਵਿੱਚ ਕਾਮਯਾਬ ਨੇ, ਤਾਂ ਫਿਰ ਉਹਨਾਂ ਨੂੰ ਮਤਲਬ ਲੋਕ ਚਾਹੇ ਕੁਝ ਕਹਿੰਦੇ, ਲੋਕ ਕਹਾਣੀ ਕਹਿੰਦੇ ਨੇ ਕਹਿੰਦੇ ਨੇ ਉਹ ਵੀ ਲੋਕ ਜੋ ਕਹਿੰਦੇ ਨੇ ਸੱਚ ਹੋਣਗੇ ਜਾਂ ਝੂਠ ਹੋਣਗੇ, ਆਪਾਂ ਨੂੰ ਨਹੀਂ ਇਸ ਗੱਲ ਦਾ ਪਤਾ। ਪਰ ਉਹ ਦੋਨੇ ਲੋਕਾਂ ਦੇ ਮੂੰਹ 'ਚ ਲੋਕ ਇਹ ਗੱਲ ਕਹਿੰਦੇ ਸੁਣਦੇ ਨਹੀਂ, ਲੋਕਾਂ ਕੋਲੇ ਪ੍ਰੂਫ ਨਹੀਂ ਹੈ ਇਸ ਗੱਲ ਦਾ।
ਨਹੀਂ,
ਉਹ ਪ੍ਰੂਫ ਦਿੰਦੇ ਆ ਵੀ ਇਹ ਮੇਰੀ ਲੜਕੀ ਆ, ਉਹ ਕਹਿੰਦਾ ਮੇਰਾ ਪਿਤਾ ਹੈ। ਮਤਲਬ ਇਸ ਕਰਕੇ ਉਹ ਪਿਤਾ ਤੇ ਪੁੱਤਰੀ ਦਾ ਰਿਸ਼ਤੇ ਦੇ ਕਾਰਨ ਉਹ ਉਹ ਹੈ ਜਿਹੜਾ ਮਤਲਬ ਇੱਕ ਦੂਜੇ ਦਾ ਪੱਖ ਪੂਰਦੇ ਨੇ।
ਚਲੋ ਇੱਕ ਮਿੰਟ ਹੋਲਡ ਤੇ ਰਹੋ ਸ਼ਰਮਾ ਜੀ। ਡਾਕਟਰ ਸਾਹਿਬ, ਤੁਸੀਂ ਸੁਣਿਆ ਤਰਕ ਕੀ ਕਿਹਾ?
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ
ਸ਼ਰਮਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ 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 ਤੁਹਾਨੂੰ ਗੱਲ ਚੇਂਜ ਕਰਨੀ ਥੋੜੀ। ਠੀਕ ਹੈ, ਉਹ ਠੀਕ ਕਹਿ ਰਹੇ ਆ ਵੀ ਉਹ ਪਿ- ਪਿਤਾ ਜੀ ਕਹਿੰਦੀ ਹੈ, ਹੈ ਨਾ, ਉਹ ਪੁੱਤਰੀ ਕਹਿੰਦਾ ਹੈ, ਇਹ ਸਭ ਡਰਾਮਾ ਹੈ। ਮੈਂ ਦੱਸ ਦਿੰਦਾ ਡਾਕਟਰ ਸਾਹਿਬ, ਤੁਸੀਂ ਧਿਆਨ ਨਾਲ ਸੁਣਿਓ। ਜਦੋਂ ਹਨੀਪ੍ਰੀਤ, ਇੱਕ ਮਿੰਟ, ਜਦੋਂ ਹਨੀਪ੍ਰੀਤ ਫਸ ਗਈ ਸੀ ਤਾਂ ਉਹਦੇ ਘਰ ਵਾਲੇ ਦਾ ਇੱਕ ਮੈਸੇਜ ਆਇਆ ਸੀ ਵੀ ਮੇਰੀ ਜਾਨੂ ਨੇ ਕਿਹਾ ਸੀ ਵੀ ਮੈਂ ਤੈਨੂੰ ਫਿਲਮਾਂ ਚ ਲਾਂਗਾ। ਉੱਥੋਂ ਕਹਾਣੀ ਕਿੱਥੋਂ ਸ਼ੁਰੂ ਹੋਈ? ਜਦੋਂ ਉਹਨੇ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਪੋਸ਼ਾਕ ਪਾ ਕੇ ਉਹ ਗੰਦਾ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਸਿੱਖ ਜਗਤ ਤੇ ਬਹੁਤ ਰੋਸ ਪਾਇਆ ਗਿਆ। ਉਦੋਂ ਸਾਰਾ ਕਲੀਅਰ ਕੀਤਾ ਹਨੀਪ੍ਰੀਤ ਨੇ ਵੀ ਇਸਨੇ ਮੇਰੇ ਨਾਲ ਜਿਨਸੀ ਸ਼ੋਸ਼ਣ ਕੀਤਾ। ਠੀਕ ਹੈ, ਜਿਹੜੀ ਉਹ ਕੁੜੀ ਸੀ ਜਿਹਦਾ ਪਿਓ ਮਾਰਿਆ ਗਿਆ ਸੀ, ਉਹਨੇ ਕਿਹਾ, ਕਹਿੰਦੀ ਇਹਨੇ ਮੇਰੇ ਨਾਲ ਵੀ ਕੀਤਾ ਔਰ ਮੇਰੇ ਪਿਓ ਨੂੰ ਮਾਰਿਆ। ਫਿਰ ਉਸ ਤੋਂ ਹਨੀਪ੍ਰੀਤ ਆਈ, ਹਾਂ, ਕਹਿੰਦੀ ਮੈਨੂੰ ਇਹਨੇ ਕਿਹਾ ਸੀ ਮੈਂ ਤੈਨੂੰ ਹੀਰੋ ਲਾਂਗਾ ਫਿਲਮਾਂ 'ਚ, ਕਹਿੰਦੀ ਮੈਂ ਇਹਦੇ ਨਾਲ ਗੁਫਾ 'ਚ ਰਹੀ ਹਾਂ। ਇਹ ਇੱਕ ਮਿੰਟ, ਪਹਿਲਾਂ ਪਹਿਲਾਂ ਸ਼- ਸ਼ਰਮਾ ਜੀ ਤੁਸੀਂ ਜਵਾਬ ਦਿਓ, ਫਿਰ ਮੈਂ ਡਾਕਟਰ ਸਾਹਿਬ ਕੋਲ ਜਾਵਾਂਗਾ, ਪਲੀਜ਼।
ਸੋਢੀ ਸਾਹਿਬ ਦੇਖੋ, ਜਿਵੇਂ ਡਾਕਟਰ ਸਾਹਿਬ ਵੀ ਕਹਿ ਰਹੇ, ਆਪਾਂ ਮੰਨਦੇ, ਦੇਖੋ ਜਿਹੜਾ ਸੰਵਿਧਾਨ ਹੈ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਸੰਵਿਧਾਨ ਦੇ ਵਿੱਚ ਕੋਈ ਨਰਮੀ ਹੈ ਜਾਂ ਸਖਤ ਨਹੀਂ ਜੀ ਹੈ।
ਨਹੀਂ, ਫਿਰ ਇਹ ਸੰਵਿਧਾਨ ਖਤਮ ਕਰ ਦਿਓ ਨਾ, ਸੰਵਿਧਾਨ ਖਤਮ ਕਰਾ ਦਿਓ
ਹਾਂ, ਲੇਕਿਨ ਕਹਿਣ ਦਾ ਮਤਲਬ ਹੈ ਵੀ ਉਸ ਨੂੰ ਉਸ ਦਾ ਯੂਜ਼ ਨਹੀਂ ਕੀਤਾ ਜਾਂਦਾ, ਮਿਸਯੂਜ਼ ਕੀਤਾ ਜਾਂਦਾ।
ਜੀ।
ਜਿਹੜੇ ਹਿਸਾਬ ਦੇ ਨਾਲ ਜੋ ਸਿਸਟਮ ਦੇ ਨਾਲ ਚੱਲਣਾ ਚਾਹੀਦਾ ਹੈ, ਉਹ ਵਕਤ ਦੀ ਆਪਣੀ ਲੱਟ ਦੇਖ ਕੇ, ਵਕਤ ਦੀ ਪਾਵਰ ਦੇਖ ਕੇ ਯੈਸ ਨੂੰ ਨੋ, ਜਦੋਂ ਨੋ ਨੂੰ ਯੈਸ ਲਿਖਿਆ ਜਾਂਦਾ ਹੈ, ਕਿਤੇ ਨਾ ਕਿਤੇ ਕਾਨੂੰਨ ਦੀ ਦੁਰਵਰਤੋਂ ਕੀਤੀ ਜਾਂਦੀ ਹੈ। ਦੂਜੀ ਜਿਹੜੀ ਪਿਤਾ ਦੀ ਔਰ ਪੁੱਤਰੀ ਦੀ ਗੱਲ ਕਰਦੇ ਆ, ਸੋਢੀ ਸਾਹਿਬ ਖਾਣ ਦੇ ਦੰਦ ਦਿਖਾਉਣ ਦੇ ਦੰਦ, ਇਹ ਡੇਰੇ ਕਿਉਂ ਬਦਨਾਮ ਹੋਏ ਆ?
ਜੀ।
ਅਸੀਂ ਡੇਰਿਆਂ ਦੀ ਵਿਰੋਧਤਾ ਨਹੀਂ ਕਰਦੇ, ਅਸੀਂ ਇਹਨਾਂ ਲੋਕਾਂ ਦੀ ਵਿਰੋਧਤਾ ਕਰਦੇ ਜਿਹੜੇ ਲੋਕ ਡੇਰਿਆਂ ਨੂੰ ਬਦਨਾਮ ਕਰਦੇ ਆ। ਇਹ ਜੋ ਮਰਜ਼ੀ ਪ੍ਰੂਫ ਇਹਨਾਂ ਲੋਕਾਂ ਨੂੰ ਦੇ ਦਿਓ, ਲੇਕਿਨ ਪੈਸੇ ਦੀ ਪਾਵਰ ਜਾਂ ਉਤਲੀ ਪਾਵਰ ਉਹ ਅੱਗੇ ਉਸ ਉਹਦੇ ਅੱਗੇ ਸਾਰੇ ਕੁਝ ਫੇਲ ਹੋ ਜਾਂਦੇ ਆ, ਜੋ ਕਿ ਨਹੀਂ ਹੋਣਾ ਚਾਹੀਦਾ। ਸਿਸਟਮ ਬਣਨਾ ਚਾਹੀਦਾ, ਜੋ ਸਾਡੀਆਂ ਸਰਕਾਰਾਂ ਹਾਲੇ ਤੱਕ ਬਣਾਉਣ 'ਚ ਕਾਮਯਾਬ ਨਹੀਂ ਰਹੀਆਂ। ਜਿਹਦੀ ਲੱਠ ਆਈ ਉਹੀ ਆਪਣੀ ਲੱਠ ਚਲਾ ਕੇ ਮੱਝ ਲੈ ਕੇ ਚਲੇ ਜਾਂਦਾ ਜੀ। ਅਫਸੋਸ ਤਾਂ ਇਸੀ ਗੱਲ ਦਾ ਹੈ।
ਚਲੋ ਮੈਂ ਡਾਕਟਰ ਡਾਕਟਰ ਸਾਹਿਬ ਤੁਹਾਨੂੰ ਇੱਕ ਨਵਾਂ ਸਵਾਲ ਦੇਣਾ, ਮੇਰੇ ਕੋਲ WhatsApp ਤੇ ਆ ਗਿਆ। ਡਾਕਟਰ ਸਾਹਿਬ ਸੁਣ ਰਹੇ ਹੋ?
ਹਾਂਜੀ ਹਾਂਜੀ।
ਡਾਕਟਰ ਸਾਹਿਬ ਕਹਿੰਦੇ ਬਾਬਾ ਜੀ ਦੇ ਆਉਣ ਤੋਂ ਘੰਟੇ ਡੇਢ ਘੰਟੇ ਬਾਅਦ ਗ੍ਰਨੇਡ ਹਮਲਾ ਹੋ ਗਿਆ, ਇੱਕ ਥਾਣੇ ਦੇ ਬਾਹਰ ਅ, ਅ, ਅੰਮ੍ਰਿਤਸਰ ਦੇ ਬੰਬ ਸਿੱਟਿਆ ਗਿਆ। ਜੇ ਬਾਬਾ ਜੀ ਬਾਹਰ ਆਉਂਦੇ ਆ ਤਾਂ ਅਜਿਹੀਆਂ ਵਾਰਤਾਂ ਜ਼ਿਆਦਾ ਹੁੰਦੀਆਂ। ਦੇਖੋ ਇਹ ਪੰਜਾਬ 'ਚ ਹੁੰਦੀਆਂ, ਮੈਨੂੰ ਵੈਸੇ ਆ ਗਿਆ, ਮੈਂ ਤੁਹਾਨੂੰ ਨੰਬਰ ਹੀ ਸੈਂਡ ਕਰ ਦਿੰਦਾ ਬੰਦੇ ਦਾ।
ਦੇਖੋ ਜੀ, ਜਿਹੜੀਆਂ ਗਰਨੇ ਇਹ ਜਿਹੜੀਆਂ ਵੱਡੀਆਂ ਸਰਕਾਰਾਂ ਨੇ ਉਹ ਨਹੀਂ ਚਾਹੁੰਦੀਆਂ ਪੰਜਾਬ ਦੇ ਵਿੱਚ ਸ਼ਾਂਤੀ ਰਹੇ।
ਜੀ
ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੇ ਲਈ ਉਹ ਕਈ ਤਰ੍ਹਾਂ ਦੇ ਗਲਤ ਹੱਥਕੰਡੇ ਨੇ ਜਿਹੜੀਆਂ ਅਪਣਾ ਰਹੀਆਂ ਨੇ। ਇਸ ਕਰਕੇ ਉਹਨਾਂ ਨੂੰ ਖਾਣੀ ਤਾਂ ਮੂੰਹ ਦੀ ਪਊ। ਗੱਲ ਕਰ ਵੀ ਜਿਹਦੇ ਨਾਲ ਜਿਹੜਾ ਮਾਹੌਲ ਖਰਾਬ ਹੋ ਜਾਂਦਾ, ਮਾਹੌਲ ਦੇ ਕਾਰਨ ਕਿਸੇ ਦਾ ਕੋਈ ਜਾਨੀ ਨੁਕਸਾਨ, ਕਿਸੇ ਦਾ ਕੋਈ ਮਾਲੀ ਨੁਕਸਾਨ ਹੋ ਜਾਂਦਾ, ਉਹਦੀ ਫਿਰ ਭਰਪਾਈ ਨਹੀਂ ਹੁੰਦੀ।
ਜੀ
ਇਸ ਕਰਕੇ ਬੇਨਤੀ ਸਾਰਿਆਂ ਨੂੰ ਇਹੀ ਕਰਦੇ ਹਾਂ ਵੀ ਸ਼ਾਂਤੀ ਬਣਾ ਕੇ ਰੱਖੋ।
ਜੀ।
ਜਿਹਨੂੰ ਚੰਗਾ ਲੱਗਦਾ ਉਹ ਆਪਦੀ ਚੰਗੀ ਗੱਲ ਕਰੋ, ਉਹਦੇ ਸਿੱਟਿਆਂ ਤੋਂ ਜ਼ਰੂਰ ਥੋੜਾ ਜਿਹਾ ਨਾ ਜਾਣੂ ਰਹੋ ਵੀ ਇਹਨਾਂ ਚੀਜ਼ਾਂ ਦੇ ਸਿੱਟੇ ਨੇ ਜਿਹੜੇ ਉਹ ਕੋਈ ਬਹੁਤੇ ਚੰਗੇ ਨਹੀਂ ਹੁੰਦੇ, ਚਾਹੇ ਅੱਜ ਹੈ ਚਾਹੇ ਕੱਲ੍ਹ ਹੈ। ਇਸ ਕਰਕੇ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੀਆਂ ਵੀ ਇਲੈਕਸ਼ਨਾਂ ਆਉਂਦੀਆਂ ਨੇ, ਇਲੈਕਸ਼ਨਾਂ ਦਾ ਜਿਹੜਾ ਆਪਣੇ ਹਥਿਆਰ ਹੈ ਇੱਕ ਦਿੱਤਾ ਹੋਇਆ ਅੰਬੇਡਕਰ ਸਾਹਿਬ ਹੋਰਿਆਂ ਨੇ ਲੈ ਕੇ ਦਿੱਤਾ ਹੋਇਆ, ਉਹ ਬਹੁਤ ਸ਼ਕਤੀਸ਼ਾਲੀ ਇੱਕ ਹਥਿਆਰ ਹੈ। ਕਈ ਗਰਨੇਟਾਂ, ਬੰਬਾਂ ਤੇ ਹੋਰਾਂ ਤੋਂ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਆ। ਉਹਨੂੰ ਵੋਟਾਂ ਦੇ ਵਿੱਚ ਵਰਤ ਕੇ ਜੇ ਤੁਹਾਡਾ ਕੋਈ ਮਤਲਬ ਕਿਸੇ ਵੀ ਤਰੀਕੇ ਨਾਲ ਕਿਸੇ ਨਾਲ ਵੈਰ ਵਿਰੋਧ ਹੈ ਤਾਂ ਉਹ ਵੋਟ ਪਾ ਕੇ ਵੈਰ ਵਿਰੋਧ ਕੱਢਣ ਦੀ ਕੋਸ਼ਿਸ਼ ਕਰੋ।
ਹੂੰ
ਇਹ ਨਾ ਕਰੋ ਵੀ ਇੱਕ ਦੂਜੇ ਨੂੰ ਨੁਕਸਾਨ ਪਹੁੰਚਾਓ ਜਿਸਮਾਨੀ ਤੌਰ ਤੇ, ਸਰੀਰਕ ਤੌਰ ਤੇ ਜਾਂ ਕਿਸੇ ਦਾ ਮਤਲਬ ਸਮਾਜਿਕ ਤੌਰ ਤੇ ਨੁਕਸਾਨ, ਉਹਦੇ ਫਿਰ ਸਿੱਟੇ ਭੁਗਤਣੇ ਪੈਂਦੇ ਨੇ ਜਿਹੜੇ ਫਿਰ ਬਾਅਦ ਦੇ ਵਿੱਚ ਖਤਰਨਾਕ ਹੁੰਦੇ।
ਇੱਕ ਇੱਕ ਮਿੰਟ ਡਾਕਟਰ ਸਾਹਿਬ, ਤੁਸੀਂ ਡਾਕਟਰ ਸਾਹਿਬ ਤੁਸੀਂ ਵਧੀਆ ਗੱਲ ਕੀਤੀ ਅੰਬੇਦਕਰ ਸਾਹਿਬ ਦੇ ਕਾਨੂੰਨ ਦੀ। ਸ਼ਰਮਾ ਜੀ ਤੁਸੀਂ ਸੁਣਨਾ, ਵਧੀਆ ਗੱਲ ਕੀਤੀ ਕਾਨੂੰਨ ਦੀ, ਪਰ ਡਾਕਟਰ ਸਾਹਿਬ ਜੇ ਕਾਨੂੰਨ ਚੱਲਦਾ ਹੁੰਦਾ, ਜੇ ਅੰਬੇਦਕਰ ਸਾਹਿਬ ਦਾ ਕਾਨੂੰਨ ਇਹ ਲੋਕ ਮੰਨਦੇ ਹੁੰਦੇ, ਤਾਂ ਫਿਰ ਅਜੇ ਮੈਂ ਇਹ ਇਕੱਲੇ ਬਾਬੇ ਦੀ ਗੱਲ ਨਹੀਂ ਕਰ ਰਿਹਾ, ਮੈਂ ਕਈ ਸਾਰੇ ਬਾਬੇ ਦੀ ਗੱਲ ਕਰ ਰਿਹਾ, ਫਿਰ ਅਜਿਹੇ ਬਾਬੇ ਐਵੇਂ ਬਾਹਰ ਅਵਾਰਾਗਰਦੀ ਗੰਦ ਪਾ ਕੇ ਬਾਹਰ ਨਾ ਘੁੰਮਦੇ। ਦੇਖੋ ਕਾਨੂੰਨ ਤਾਂ ਦੇਖੋ ਪਤਾ ਕਿਉਂ, ਹਰਿਆਣੇ ਦੀ ਬੀਜੇਪੀ ਸਰਕਾਰ ਹੈ, ਉੱਪਰ ਮੋਦੀ ਹੈ, ਇਹ ਬੀਜੇਪੀ ਮੋਦੀ ਦਾ ਖਾਸ ਬੰਦਾ ਬਾਬਾ, ਤੇ ਇਹਨਾਂ ਵਾਸਤੇ ਕਾਨੂੰਨ ਖਤਮ ਹੋ ਜਾਂਦਾ। ਕਾਨੂੰਨ ਤਾਂ ਤੁਹਾਡੇ ਮੇਰੇ ਵਰਗੇ ਵਾਸਤੇ ਹੈ, ਗਰੀਬਾਂ ਵਾਸਤੇ।
ਆ ਦੇਖੋ ਜੀ, ਜਿਹੜਾ ਇਹ ਹੈ ਨਾ ਕਾਨੂੰਨ ਵਾਲਾ ਕੰਮ, ਇਹ ਜਿਹੜਾ ਰਾਜਨੀਤਿਕ ਪਾਰਟੀਆਂ ਨੇ ਇਹ ਲੋਕਾਂ ਨੂੰ ਸਹੂਲਤਾਂ ਦੇਣ ਦੀ ਬਜਾਏ ਉਸ ਬਾਬਿਆਂ ਨੂੰ ਸਹੂਲਤਾਂ ਦੇਣ ਲੱਗ ਗਈਆਂ, ਕਿਉਂਕਿ ਬਾਬਿਆਂ ਨੂੰ ਸਹੂਲਤਾਂ ਦੇਣ ਨਾਲ ਉਹਨਾਂ ਦੀਆਂ ਵੋਟਾਂ ਆਮ ਪਬਲਿਕ ਨੂੰ ਸਹੂਲਤਾਂ ਦੇਣ ਨਾਲੋਂ ਵੱਧ ਪੈ ਜਾਂਦੀਆਂ ਨੇ।
ਜੀ ਜੀ
ਉਹ ਬਾਬਾ ਚਾਹੇ ਅਯਾਸ਼ੀ ਕਰੀ ਜਾਂਦਾ ਹੋਵੇ, ਬਾਬਾ ਚਾਹੇ ਗਲਤ ਕਰੀ ਜਾਂਦਾ ਹੋਵੇ, ਕੁਛ ਮਰਜ਼ੀ ਕਰੀ ਜਾਂਦਾ ਹੋਵੇ, ਕੁਛ ਜਿਹੜੇ ਭਗਤ ਹੁੰਦੇ ਨੇ ਉਹ ਲਕੀਰ ਦੇ ਫਕੀਰ ਹੁੰਦੇ ਨੇ। ਇਸ ਕਰਕੇ ਉਹ ਸਿਆਸੀ ਲੋਕ ਨੇ ਜਿਹੜੇ ਉਹ ਬਾਬਿਆਂ ਦੇ ਥਰੂ ਆਪਣੀਆਂ ਵੋਟਾਂ ਦਾ ਮਿਸਯੂਜ਼ ਕਰ ਜਾਂਦੇ ਨੇ ਤੇ ਉਹ ਸੱਤਾ ਦੇ ਉੱਤੇ ਪਹੁੰਚ ਜਾਂਦੇ ਨੇ। ਸੱਤਾ ਦੇ ਉੱਤੇ ਪਹੁੰਚਣ ਕਰਕੇ ਜਿਹੜੇ ਇਸ ਤਰ੍ਹਾਂ ਦੇ ਬਾਬੇ ਹੁੰਦੇ ਨੇ ਉਹ ਮੌਜ ਮਸਤੀ ਨਾਲ ਉਹਨਾਂ ਦੀਆਂ ਤਿਆਰ ਰਹਿੰਦੀਆਂ।
ਤੇ ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਡਾਕਟਰ ਸਾਹਿਬ ਵੀ ਅਜਿਹੇ ਬਾਬਿਆਂ ਦੇ ਖਿਲਾਫ ਜੇ ਸਰਕਾਰਾਂ ਕੋਈ ਨਹੀਂ ਕਰਦੀਆਂ ਤਾਂ ਲੋਕਾਂ ਨੂੰ ਇਕੱਠੇ ਹੋ ਕੇ ਸਾਹਮਣੇ ਆਉਣਾ ਚਾਹੀਦਾ? ਅਸੀਂ ਇਹ ਨਹੀਂ ਕਹਿੰਦੇ ਮਾਹੌਲ ਖਰਾਬ ਹੋਏ, ਲੋਕਾਂ ਨੂੰ ਸਾਹਮਣੇ ਆਉਣਾ ਚਾਹੀਦਾ ਇਕੱਠੇ ਹੋ ਕੇ।
ਹਾਂਜੀ, ਦੇਖੋ ਸ਼ਰਮਾ ਜੀ ਬੋਲਦੇ।
ਨਹੀਂ ਤੁਸੀਂ ਦੇ ਦਿਓ ਜਵਾਬ, ਸ਼ਰਮਾ ਜੀ ਲਾਈਨ ਤੇ ਹੈ ਸ਼ਰ
ਦੇਖੋ ਜੀ, ਲੋਕਾਂ ਨੂੰ ਤਾਂ ਲੋਕਾਂ ਨੂੰ ਜਾਗਰੂਕ ਕੌਣ ਕਰ ਸਕਦਾ? ਮੈਂ ਤੁਹਾਨੂੰ ਇਹ ਗੱਲ ਦੱਸਦਾ, ਜਿੰਨਾ ਚਿਰ ਤੁਸੀਂ ਵਿਗਿਆਨਕ ਕਿਤਾਬਾਂ ਨਹੀਂ ਪੜ੍ਹਦੇ, ਹਰ ਇੱਕ ਚੀਜ਼ ਨੂੰ ਵਿਗਿਆਨਕ ਕਸੌਟੀ ਤੇ ਖਰਾ ਨਹੀਂ ਉਤਰਦੇ, ਜਿੰਨਾ ਚਿਰ ਤੁਸੀਂ ਸਟੋਰੀਆਂ ਕਹਾਣੀਆਂ ਤੋਂ ਖਹਿੜਾ ਨਹੀਂ ਛਡਾਉਂਦੇ, ਓਨਾ ਚਿਰ ਸਾਡਾ ਜਿਹੜਾ ਜਿਸਮਾਨੀ, ਸਾਡਾ ਆਰਥਿਕ ਢਾਂਚਾ ਤੇ ਸਾਡਾ ਜਿਹੜਾ ਸਮਾਜਿਕ ਢਾਂਚਾ ਉਹ ਸੁਲਝ ਨਹੀਂ ਸਕਦਾ। ਇਹਨੂੰ ਸੁਲਝਾਉਣ ਵਾਸਤੇ ਜਨਤਾ ਨੂੰ ਵਿਗਿਆਨਕ ਸੋਚ ਅਪਣਾਉਣੀ ਪੈਣੀ ਹੈ, ਚਾਹੇ ਉਹ ਅੱਜ ਅਪਣਾ ਲੈਣ, ਚਾਹੇ ਕੱਲ੍ਹ ਨੂੰ, ਚਾਹੇ ਦੇਰ ਆਏ, ਚਾਹੇ ਦਰੁਸਤ ਆਏ, ਚਾਹੇ ਕਿੰਨਾ ਮਰਜ਼ੀ ਹੈ।
ਜੀ।
ਜਿਹੜੇ ਦੇਸ਼ਾਂ ਨੇ ਤਰੱਕੀ ਕੀਤੀ ਹੈ ਉਹਨਾਂ ਨੇ ਵਿਗਿਆਨਕ ਤਰੀਕਿਆਂ ਨਾਲ, ਵਿਗਿਆਨਕ ਖੋਜਾਂ ਨਾਲ ਹੀ ਤਰੱਕੀ ਕੀਤੀ ਹੈ ਤੇ ਕੋਈ ਮਤਲਬ ਇਸ ਤਰ੍ਹਾਂ ਕਿਸੇ ਖੂੰਜੇ 'ਚ ਬਹਿ ਕੇ ਕੁਛ ਕਹਿ ਕਿਸੇ ਚੀਜ਼ ਦਾ ਵਾਰੀ ਵਾਰੀ ਕਹਿਣ ਨਾਲ ਉਹਨਾਂ ਨੂੰ ਤਰੱਕੀ ਨਹੀਂ ਮਿਲਦੀ।
ਚਲੋ ਡਾਕਟਰ ਸਾਹਿਬ ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ sir.
Thank you sir.
Sharma line ਤੇ ਹੋ?
ਹਾਂਜੀ ਹਾਂਜੀ।
ਸ਼ਰਮਾ ਜੀ, ਲੋਕਾਂ ਨੂੰ ਇੱਕ ਲਾਸਟ ਮੈਸੇਜ ਦੇ ਦਿਓ, ਕੀ ਕਹਿਣਾ ਚਾਹੋਗੇ ਜੇ ਬਾਬੇ ਤੋਂ ਕਿਸ ਤਰ੍ਹਾਂ ਬਚਿਆ ਜੇ ਬਸ?
ਹਾਂ, ਦੇਖੋ ਸੋਢੀ ਸਾਹਿਬ, ਚੈਨਲ ਦੇ ਮਾਧਿਅਮ ਰਾਹੀਂ ਅਸੀਂ ਦੇਖੋ ਸਾਡੇ ਰੱਬ ਵਰਗੇ ਸਰੋਤੇ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਜਾਗਰੂਕ ਕਰਨਾ ਚਾਹੁੰਦੇ ਹਾਂ, ਜਿੰਨੀ ਕੁ ਸਮਝ ਉਨੀ ਕੁ ਸਮਝ ਦੀ ਦੇ ਨਾਲ ਆਪਣਾ ਜਿਹੜਾ
ਕਿਉਂਕਿ ਕਿਉਂਕਿ ਡਾਕਟਰ ਸਾਹਿਬ ਨੇ ਇੱਕ ਗੱਲ ਬੜੀ ਵਧੀਆ ਕਹੀ ਹੈ ਵੀ ਪੰਜਾਬ ਦੇ ਲੋਕਾਂ ਨੂੰ ਅਮਨ ਸ਼ਾਂਤੀ ਬਣਾ ਕੇ ਰੱਖਣੀ ਚਾਹੀਦੀ ਹੈ। ਦੇਖੋ ਮਾਹੌਲ ਆਪਣੇ ਲੋਕਾਂ ਦਾ ਖਰਾਬ ਹੁੰਦਾ ਹੈ।
ਅਮਨ ਸ਼ਾਂਤੀ ਤਾਂ ਸਭ ਤੋਂ ਪਹਿਲਾਂ ਬਣਾ ਕੇ ਰੱਖਣੀ ਚਾਹੀਦੀ ਹੈ। ਦੂਜਾ ਸਾਨੂੰ ਜਾਗਰੂਕ ਹੋਣ ਦੀ ਜ਼ਰੂਰਤ ਹੈ ਵੀ ਸਾਨੂੰ ਅਜਿਹੇ ਡੇਰਿਆਂ ਤੋਂ, ਅਜਿਹੇ ਲੋਕਾਂ ਤੋਂ ਪਰਹੇਜ਼ ਕਰਨਾ ਚਾਹੀਦਾ।
ਜੀ
ਦੇਖੋ ਫਿਰ ਮੈਂ ਦੁਬਾਰੇ ਕਹੂੰਗਾ ਵੀ ਡੇਰਾਵਾਦ ਦਾ ਵਿਰੋਧ ਨਹੀਂ, ਅਜਿਹੇ ਲੋਕਾਂ ਦਾ ਅਜਿਹੇ ਕੰਮਾਂ ਦਾ ਵਿਰੋਧ ਆ, ਉਹਨਾਂ ਤੋਂ ਬਚੋ ਜੀ।
ਜੀ ਚਲੋ ਸ਼ਰਮਾ ਜੀ, ਤੋਂ ਤੁਸੀਂ ਆਪਣਾ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਤੁਹਾਡੀ ਸਾਹਿਬ, ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸਾਡੇ ਪੱਤਰਕਾਰ ਉਧਰੋਂ ਰਜਿੰਦਰ ਸਿੰਘ ਜੀ ਤੇ ਫਿਰ ਵਿੱਚ ਸੰਜੀਵ ਸ਼ਰਮਾ ਜੀ ਜੁੜੇ, ਬਹੁਤ ਵਧੀਆ ਗੱਲ ਹੈ। ਤਾਂ ਜਿਹੜਾ ਅੱਜ ਸਾਡਾ ਮੁੱਦਾ ਸੀ ਕਿ ਇੱਕ ਬਲਾਤਕਾਰੀ ਰਾਮ ਰਹੀਮ, ਜਿਹੜਾ ਕਿ ਜਿਹਦੇ ਵਾਸਤੇ ਕੋਈ ਕਾਨੂੰਨ ਨਹੀਂ ਹੈ, ਤੇ ਉਹਦੇ ਵਾਸਤੇ ਪੈਰੋਲ ਤੇ ਪੈਰੋਲ, ਪੈਰੋਲ ਤੇ ਪੈਰੋਲ, ਉਹਦੇ ਵਾਸਤੇ ਮਜ਼ਾਕ ਹੈ, ਘਰ ਦਾ ਰਾਜ ਹੈ, ਜਦੋਂ ਮਰਜ਼ੀ ਆ ਜਾਂਦਾ, ਜਦੋਂ ਮਰਜ਼ੀ ਚੱਲ ਜਾਂਦਾ। ਉਹ ਸਭ ਤੋਂ ਵੱਡੀ ਗੱਲ ਕਿ ਜਿਹੜਾ ਇਹਦੀ ਲਿਖਿਆ ਗਿਆ ਸੀ ਸਜ਼ਾ ਦੇ ਵਿੱਚ ਕਿ ਇਹ ਬੰਦਾ ਪੈਰੋਲ ਤੇ ਆਏਗਾ ਤਾਂ ਆਪਣੇ ਡੇਰੇ ਨਹੀਂ ਜਾਏਗਾ। ਉਹ ਸਭ ਤੋਂ ਦੂਸਰੀ ਗੱਲ, ਹਨੀਪ੍ਰੀਤ ਲੈਣ ਆਉਂਦੀ ਹੈ, ਜਿਹੜੀ ਕੁਝ ਸਮਾਂ ਪਹਿਲਾਂ ਕਹਿ ਸੀ ਕਿ ਮੈਨੂੰ ਇਸਨੇ ਜਿਨਸੀ ਸ਼ੋਸ਼ਣ ਕੀਤਾ ਮੇਰੇ ਨਾਲ, ਅੱਜ ਉਹ ਹਨੀਪ੍ਰੀਤ ਉਹਦੇ ਨਾਲ ਜੁੜ ਗਈ ਤੇ ਬਾਬਾ ਜੀ ਕੱਲ੍ਹ ਬਾਹਰ ਆ ਜਾਂਦੇ ਨੇ ਔਰ ਆਪਣੇ ਡੇਰੇ ਪਹੁੰਚਦੇ ਨੇ ਔਰ ਬਿਆਨ ਵੀ ਦੇ ਰਹੇ ਨੇ ਵੀ ਸਾਈਂ ਦਾ ਮਹੀਨਾ ਜੀ, ਆਪਣੀ ਸਾਰੀ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਘਰ ਬੈਠੇ ਬੈਠੇ ਤੁਸੀਂ ਸਾਰੇ ਸ਼ਾਂਤੀਪੂਰਵਕ ਰਹੋ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਇਹ ਬਾਬਾ ਜੀ ਆਉਂਦੇ ਆ ਤਾਂ ਪੰਜਾਬ ਦੇ ਕਿੱਥੇ ਗ੍ਰਨੇਡ ਹਮਲੇ ਹੁੰਦੇ ਆ, ਕਿੱਥੇ ਚੋਰੀਆਂ ਡਕੈਤੀਆਂ ਵੱਜ ਜਾਂਦੀਆਂ ਨੇ, ਜੋ ਕਿ ਸਾਡੇ ਪੱਤਰਕਾਰ ਦਾ ਕਹਿਣਾ ਹੈ। ਸੋ ਦੋਸਤੋ, ਅਸੀਂ ਵੀ ਅਪੀਲ ਕਰਦੇ ਹਾਂ, ਜਿਵੇਂ ਸਾਡੇ ਪੱਤਰਕਾਰ ਭਾਈਚਾਰੇ ਨੇ ਕੀਤਾ, ਵੀ ਆਪਣੇ ਆਪਣੇ ਘਰਾਂ ਵਿੱਚ ਸ਼ਾਂਤੀ ਬਣਾਏ ਰੱਖੋ। ਅਜਿਹੇ ਬਾਬਿਆਂ ਦੇ ਕੋਲ ਜਾਣ ਦੀ ਲੋੜ ਨਹੀਂ। ਅਜਿਹੇ ਬਾਬਿਆਂ ਕੋਲ ਜਾਣ ਤੋਂ ਪਹਿਲਾਂ ਇੱਕ ਸੌ ਵਾਰ ਸੋਚੋ, ਕਿਉਂਕਿ ਪਹਿਲਾਂ ਅਸੀਂ ਇਹਦੇ ਡੇਰੇ ਜਾਂਦੇ ਹਾਂ, ਫਿਰ ਜੇਕਰ ਸਾਡੀ ਧੀਆ ਭੈਣ ਨਾਲ ਕੁਝ ਹੁੰਦਾ ਤਾਂ ਫਿਰ ਅਸੀਂ ਫਾਂਸੀ ਦੀ ਮੰਗ ਕਰਦੇ ਹਾਂ, ਤੇ ਅਜਿਹੇ ਬਾਬੇ ਜਿਹੜੇ ਕਿ ਬਹੁਤ ਜ਼ਿਆਦਾ ਪੈਸੇ ਕਰਕੇ ਰਸੂਖ ਕਰਕੇ ਹੱਥ ਨਹੀਂ ਆਉਂਦੇ। ਸੋ ਦੋਸਤੋ, ਹੁਣ ਦੇਖਦੇ ਹਾਂ ਵੀ ਇੱਕੀ ਦਿਨ ਦੀ ਜਿਹੜੀ ਪੈਰੋਲ ਤੇ ਆਇਆ ਇਹ ਬਾਬਾ ਕੀ ਨਵੇਂ ਟਕਵੰਜ ਕਰੇਗਾ, ਜੋ ਵੀ ਕਰੇਗਾ ਉਹ ਤੁਹਾਨੂੰ ਲਾਈਵ ਦਿਖਾਵਾਂਗੇ aone punjabi Tv ਤੇ, ਮੇਰਾ ਵਾਅਦਾ ਹੈ ਤੁਹਾਡੇ ਨਾਲ। ਤੇ ਦੋਸਤੋ, ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ।